A I ਜਿਹੜੇ। ਸਤਿ ਸ੍ਰੀ ਅਕਾਲ ਜੀ, ਪ੍ਰੋਗਰਾਮ ਦਿਲ ਦੀਆਂ ਗੱਲਾਂ 'ਚ ਤੁਹਾਡਾ ਸਵਾਗਤ ਆ। ਮੈਂ ਹਾਂ ਸੋਨੀ ਬੂਥਖੜੀਆ। ਦੋਸਤੋ, ਜਿਵੇਂ ਕਿ ਪ੍ਰੋਗਰਾਮ ਦਿਲ ਦੀਆਂ ਗੱਲਾਂ ਦੇ ਵਿੱਚ ਹਰੇਕ ਵਾਰ ਸਾਡੀ ਕੋਸ਼ਿਸ਼ ਹੁੰਦੀ ਆ ਤੁਹਾਨੂੰ ਕੁਝ ਡਿਫਰੈਂਟ, ਕੁਝ ਨਵਾਂ ਸਿੱਖਣ ਨੂੰ ਮਿਲੇ, ਕਿਉਂਕਿ ਅੱਜ ਕੱਲ੍ਹ ਦੇਖਿਆ ਕਿ ਅਸੀਂ ਇੱਕ A I ਮੁੱਦਾ ਬੜਾ ਭਖਿਆ ਹੋਇਆ ਵਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ A I ਦਾ ਜਿਹੜਾ ਮੁੱਖ ਮਕਸਦ ਆ, A I ਨੂੰ ਕਿਸ ਤਰੀਕੇ ਨਾਲ ਇਸਤੇਮਾਲ ਕਰਨਾ, ਕਿਉਂਕਿ ਬਹੁਤ ਸਾਰੇ ਸਾਡੇ ਲੋਕ ਆ ਜਿਹੜੇ ਲੋਕ A I ਨੂੰ ਸਿਰਫ ਵੀਡੀਓ ਜਾਂ ਫੋਟੋ ਤੱਕ ਹੀ ਸੀਮਿਤ ਰੱਖਦੇ ਆ। ਔਰ ਇਹ ਵੀ ਹੁੰਦਾ ਕਿ A I ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਕਿਤੇ ਨਾ ਕਿਤੇ ਭਾਵਨਾਵਾਂ ਨੂੰ ਠੇਸ ਵੀ ਪਹੁੰਚਦੀ ਆ। ਠੇਸ ਇਸ ਕਰਕੇ ਪਹੁੰਚਦੀ ਆ ਕਿਉਂਕਿ A I ਦਾ ਜਿਹੜਾ ਇਸਤੇਮਾਲ ਆ, ਕਿਸੇ ਨੂੰ ਬਲੈਕਮੇਲ ਕਰਨਾ ਜਾਂ ਕਹਿ ਲਓ ਕਿਸੇ ਦੀ ਛਵੀ ਖਰਾਬ ਕਰਨਾ, ਉਸ ਤਰੀਕੇ ਨਾਲ ਵੀ ਬਹੁਤ ਲੋਕ ਇਸਤੇਮਾਲ ਕਰ ਰਹੇ ਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ A I ਨੂੰ ਕਿਸ ਤਰੀਕੇ ਨਾਲ ਇਸਤੇਮਾਲ ਕਰਨਾ, ਕਿਵੇਂ ਇਸ ਦੀ ਵਰਤੋਂ ਕਰਨੀ ਆ ਔਰ ਇਸ ਨੂੰ ਕਿਵੇਂ ਤੁਸੀਂ ਸਿੱਖ ਸਕਦੇ ਹੋ, ਘਰ ਬੈਠੇ ਹੀ ਸਿੱਖ ਸਕਦੇ ਹੋ, ਇਸ ਹੀ ਤੁਹਾਨੂੰ ਦਾ ਤੁਹਾਡੇ ਤੱਕ ਉਹ ਗੱਲਾਂ ਪਹੁੰਚਾਵਾਂਗੇ। ਸਾਡੇ ਨਾਲ ਇਸ ਵਕਤ ਮੌਜੂਦ ਆ A I ਦੇ ਕੋਚ ਨਵਪ੍ਰੀਤ ਸਿੰਘ ਤੁੰਗ। ਬਾਈ ਜੀ, ਪਹਿਲਾਂ ਤਾਂ punjab singh channel ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ ਸਾਰੇ ਸਰੋਤਿਆਂ ਨੂੰ।
ਜੀ। ਅੱਛਾ ਨਵਪ੍ਰੀਤ ਜੀ, ਬਾਈ ਜੀ, ਪਹਿਲਾਂ ਤਾਂ ਜ਼ਰੂਰ ਸਾਡੇ ਲੋਕਾਂ ਤੱਕ ਇਹ ਗੱਲਾਂ ਜ਼ਰੂਰ ਪਹੁੰਚਾ ਦਿਓ, ਕਿਉਂਕਿ A I the A I ਜਿਹੜੇ ਸਿਰਫ ਵਰਲਡ ਕਹਿ ਦਈਏ ਆਪਾਂ ਦੋ ਆ, ਸੁਣਨ ਦੇ ਵਿੱਚ ਜੇ ਗੱਲ ਕਰੀਏ ਨਾ, A I world ਦੇ ਦੋ ਹੋਣ ਦੇ ਬਾਵਜੂਦ ਵੀ ਜਿਹੜੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਤਹਿਲਕਾ ਮਚਿਆ ਹੋਇਆ ਵਾ।
ਹਾਂਜੀ ਹਾਂਜੀ
ਲੋਕ ਦੇਖਿਆ ਕਿ ਜ਼ਿਆਦਾਤਰ ਜਿਹੜੀ ਆ ਵੀਡੀਓ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਪਾਉਂਦੇ ਆ, A I ਨੂੰ ਸਿਰਫ ਇੱਕ ਵੀਡੀਓ ਜਾਂ ਫੋਟੋ ਤੱਕ ਹੀ ਇਸਤੇਮਾਲ ਕਰਦੇ ਆ।
ਹਾਂਜੀ।
ਔਰ ਤੁਸੀਂ A I ਦੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਲੋਕਾਂ ਤੱਕ ਇਹ ਪਹੁੰਚਾ ਦਿਓ, A I the full form ਕੀ ਹੈ ਜੀ?
ਅ ਅਗਰ ਆਪਾਂ A I ਦੀ ਗੱਲ ਕਰਦੇ ਹਾਂ ਜੀ, A I ਦਾ ਜਿਹੜਾ ਜਨਮ ਹੈ, A I ਪਹਿਲੀ ਵਾਰ ਲੋਕਾਂ ਦੇ ਵਿੱਚ ਕਦੋਂ ਆਇਆ?
ਹੂੰ
ਇਹ ਉੱਨੀ ਸੌ ਪੰਜਾਹ ਸੱਠ ਦੇ ਲਗਭਗ ਉਹ ਸਮਾਂ ਸੀ ਜਦੋਂ A I ਪਹਿਲੀ ਵਾਰ ਇਸਤੇਮਾਲ ਦੇ ਵਿੱਚ ਆਇਆ।
ਜੀ। ਹੂੰ ਓਕੇ ਜੀ।
ਜਿਹੜਾ ਆਈਡੀਆ ਇਹਦੇ ਪਿੱਛੇ ਇਹ ਕਿਵੇਂ ਕਿਸ ਤਰ੍ਹਾਂ ਮਤਲਬ ਲੋਕਾਂ ਦੇ ਵਿੱਚ ਆਇਆ ਹੈ ਕਿ ਇਹ ਜਿਸ ਤਰ੍ਹਾਂ ਆਪਾਂ ਇਨਸਾਨ ਹੈ, ਆਪਾਂ ਸੋਚਦੇ ਹਾਂ, ਦੇਖਦੇ ਹਾਂ, ਚੀਜ਼ਾਂ ਨੂੰ ਜੱਜ ਕਰਦੇ ਹਾਂ, ਆਪਾਂ ਡਿਸੀਜਨ ਲੈਂਦੇ ਹਾਂ, ਫੈਸਲਾ ਕਰਦੇ ਹਾਂ।
ਹੂੰ ਜੀ ਜੀ ਹੂੰ ਜੀ।
ਇਸੇ ਤਰ੍ਹਾਂ ਹੀ ਜੋ ਸਾਇੰਟਿਸਟ ਸੀਗੇ ਉਹਨਾਂ ਸਮਿਆਂ ਦੇ, ਉਹਨਾਂ ਨੇ ਇਹ ਚੀਜ਼ ਸੋਚੀ ਹੈ ਕਿ ਅਗਰ ਇਹੀ ਚੀਜ਼ ਮਸ਼ੀਨ ਕਰੇ, ਸੋਚਣ ਦੀ ਸ਼ਕਤੀ ਅਸੀਂ ਮਸ਼ੀਨ ਦੇ ਵਿੱਚ ਪਾਈਏ, ਜੱਜ ਕਰਨ ਦੀ ਸ਼ਕਤੀ, ਫੈਸਲਾ ਲੈਣ ਦੀ ਸ਼ਕਤੀ, ਤੇ ਉਹ ਸਾਰੀ ਚੀਜ਼ ਨੂੰ A I ਕਿਹਾ ਜਾਂਦਾ ਹੈ, ਜਿਸ ਦੀ ਫੁੱਲ ਫਾਰਮ ਹੈ ਆਰਟੀਫਿਸ਼ਲ ਇੰਟੈਲੀਜੈਂਸ।
ਹੂੰ ਜੀ। ਓਕੇ ਜੀ। ਜੀ। ਓਕੇ ਜੀ। ਤੇ ਇਹ ਜ਼ਰੂਰ ਪਹੁੰਚਾ ਦਿਓ ਲੋਕਾਂ ਤੱਕ, ਜਿਹੜੇ ਲੋਕ ਸਿਰਫ A I ਨੂੰ ਫੋਟੋ ਜਾਂ ਵੀਡੀਓ ਤੱਕ ਹੀ ਸੀਮਿਤ ਰੱਖਦੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ A I ਨੂੰ ਲੈ ਕੇ ਲੋਕਾਂ ਦਾ ਭਵਿੱਖ ਕੀ ਹੋਵੇਗਾ?
ਸੋ ਅਗਰ ਥੋੜ੍ਹਾ ਜਿਹਾ ਇਤਿਹਾਸ ਦੀ ਗੱਲ ਕਰੀਏ, ਮਤਲਬ ਸ਼ੁਰੂਆਤੀ ਦਿਨਾਂ ਦੇ ਵਿੱਚ A I ਓਨਾ ਜ਼ਿਆਦਾ ਸੁਣਨ ਦੇ ਵਿੱਚ ਨਹੀਂ ਆਇਆ ਸੀ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਪਾਸੇ A I ਦੇ ਬਾਰੇ ਗੱਲਾਂ ਹੋ ਰਹੀਆਂ ਨੇ, ਉਹ ਚਾਹੇ ਭਾਰਤ ਦੇ ਅੰਦਰ ਹੈ ਜਾਂ ਭਾਰਤ ਤੋਂ ਬਾਹਰ ਹੈ।
ਹੂੰ ਹੂੰ
ਥੋੜਾ ਜਿਹਾ ਅਗਰ ਥੋੜਾ ਜਿਹਾ ਪਿੱਛੇ ਜਾਈਏ, ਉੱਨੀ ਸੌ ਨੱਬੇ ਦੇ ਲਗਭਗ, ਇਹ ਉਹ ਸਮਾਂ ਸੀ ਜਦੋਂ ਕੰਪਿਊਟਰ ਪਹਿਲੀ ਵਾਰ ਇੰਡੀਆ ਦੇ ਵਿੱਚ ਆਏ ਸੀਗੇ।
ਜੀ। ਹੂੰ।
ਉਸ ਤੋਂ ਪਹਿਲਾਂ ਕੀ ਹੁੰਦਾ ਸੀ, ਜਿਹੜਾ ਵੀ ਸਾਰਾ ਦਫ਼ਤਰੀ ਕੰਮਕਾਜ ਸੀ ਉਹ ਸਾਰਾ ਪੈਨ ਤੇ ਪੇਪਰ ਨਾਲ ਹੁੰਦਾ ਸੀ।
ਜੀ।
ਜੋ ਵੀ ਰਿਕਾਰਡ ਮੇਨਟੇਨ ਕਰਨਾ, ਕੁਝ ਵੀ ਕਰਨਾ ਹੈ, ਲਿਖਾ ਪੜ੍ਹੀ ਜੋ ਵੀ ਕਰਨੀ ਹੈ, ਉਹ ਪੇਪਰ ਦੇ ਉੱਪਰ ਹੁੰਦੀ ਸੀ।
ਹੂੰ। ਹੂੰ।
ਫਿਰ ਜੈਸੇ ਹੀ ਕੰਪਿਊਟਰ ਆਏ, ਉਹ ਸਾਰੀ ਚੀਜ਼ ਕੰਪਿਊਟਰ ਦੇ ਅੰਦਰ ਹੋਣ ਲੱਗੀ ਹੈ।
ਹੂੰ।
ਉਹਨਾਂ ਸਮਿਆਂ ਦੇ ਵਿੱਚ ਵੀ ਬਹੁਤ ਲੋਕ ਗੱਲਾਂ ਕਰਦੇ ਸੀ ਵੀ ਇਹ ਕੰਪਿਊਟਰ ਆ ਗਏ ਹੈ, ਇਹ ਕੰਮ ਔਖਾ ਹੋ ਜਾਊਗਾ, ਫੇਲ ਹੋ ਜਾਣਾ ਕੰਮ।
ਹੂੰ। ਜੀ।
ਪਰ ਉਸ ਤੋਂ ਬਾਅਦ ਦੌਰ ਇਹੋ ਜਿਹਾ ਬਦਲਿਆ, ਅੱਜ ਆਪਾਂ ਦੇਖਦੇ ਹਾਂ ਹਰ ਪਾਸੇ ਕੰਪਿਊਟਰ ਯੂਜ਼ ਹੁੰਦੇ ਨੇ।
ਹੂੰ। ਹੂੰ।
ਫਿਰ ਹੌਲੀ ਹੌਲੀ ਕੰਪਿਊਟਰ ਤੋਂ ਬਾਅਦ I T, information technology ਦਾ ਸਮਾਂ ਆਇਆ।
ਜੀ।
ਉਹਦੇ ਵਿੱਚ ਕੀ ਆ, ਜਿਹੜਾ ਰਿਕਾਰਡ ਅਸੀਂ ਕੰਪਿਊਟਰ ਫਾਈਲਾਂ ਦੇ ਵਿੱਚ ਹੁੰਦਾ ਸੀ, ਉਹੀ ਰਿਕਾਰਡ ਆਨਲਾਈਨ, ਜਿਹਨੂੰ ਅੱਜ ਕੱਲ੍ਹ ਆਪਾਂ ਆਨਲਾਈਨ ਸਿਸਟਮ ਕਹਿੰਦੇ ਆ, ਉਹੀ ਸਾਰਾ ਰਿਕਾਰਡ ਸਰਵਰ, ਕਲਾਊਡ ਸਰਵਰ ਦੇ ਵਿੱਚ ਚਲਿਆ ਗਿਆ।
ਹੂੰ। ਜੀ।
ਤੇ ਹੁਣ ਸਾਰਾ ਡਾਟਾ, ਜਿਵੇਂ ਤੁਸੀਂ ਐਗਜ਼ਾਮਪਲ ਲੈ ਲਓ, ਆਪਾਂ ਸਾਰੇ ਫੇਸਬੁੱਕ ਯੂਜ਼ ਕਰਦੇ ਹਾਂ, ਇੰਸਟਾਗ੍ਰਾਮ ਯੂਜ਼ ਕਰਦੇ ਹਾਂ, ਜਿਹੜਾ ਡਾਟਾ ਅਸੀਂ ਪ੍ਰੋਫਾਈਲ ਬਣਦਾ ਉਹ ਡਾਟਾ ਸਟੋਰ ਕਿੱਥੇ ਹੋ ਰਿਹਾ?
ਜੀ। ਜੀ। ਹੂੰ।
ਉਹ ਡਾਟਾ ਸਟੋਰ ਹੋ ਰਿਹਾ ਸਰਵਰ। ਸਰਵਰ ਕਿੱਥੇ ਆ, ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ।
ਹੂੰ।
ਸੋ ਉਹ ਜਿਹੜਾ ਡਾਟਾ ਹੈ ਉਹ ਸਾਰਾ ਆਨਲਾਈਨ ਸਟੋਰ ਹੁੰਦਾ ਹੈ। ਤਾਂ ਇਸੇ ਤਰ੍ਹਾਂ ਹੀ ਟੈਕਨੋਲੋਜੀ ਜਿਹੜੀ ਹੌਲੀ ਹੌਲੀ ਅੱਗੇ ਵਧੀ ਹੈ ਤੇ ਖਾਸ ਕਰਕੇ ਕਰੋਨਾ ਤੋਂ ਬਾਅਦ ਜਿਹੜੀ A I ਹੈ ਇਹ ਇੱਕਦਮ ਟ੍ਰੈਂਡਿੰਗ ਦੇ ਵਿੱਚ ਆਈ ਹੈ।
ਹੂੰ। ਜੀ।
ਔਰ A I ਇਹ ਖਾਲੀ ਦੋ ਸ਼ਬਦ ਨਹੀਂ ਹੈਗੇ ਜੀ, A I ਇੱਕ ਦੌਰ ਹੈ, ਇੱਕ ਯੁੱਗ ਹੈ।
ਹੂੰ। ਉਹ ਜੀ।
ਤੇ ਹੁਣ ਜਿਹੜਾ ਹੁਣ ਦਾ ਸਮਾਜ ਹੈ ਸਾਰਾ, ਚਾਹੇ ਸਾਡਾ ਸਮਾਜ ਹੈ ਜਾਂ ਦੁਨਿਆਵੀ ਪੱਧਰ ਤੇ ਜੋ ਵੀ ਅਲੱਗ-ਅਲੱਗ ਮੁਲਕ ਨੇ, ਅਲੱਗ-ਅਲੱਗ ਸਮਾਜ ਨੇ, ਬੜੇ ਬੜੇ ਮੁਲਕ ਨੇ, ਵੈਸਟਰਨ ਮੁਲਕ ਨੇ, ਅਮਰੀਕਾ ਦੀ ਗੱਲ ਕਰ ਲਓ ਤੁਸੀਂ, ਕੈਨੇਡਾ ਦੀ ਗੱਲ ਕਰ ਲਓ, ਯੂਰਪ ਦੀ ਗੱਲ ਕਰ ਲਓ, ਚਾਈਨਾ ਦੀ ਹੈ, ਰਸ਼ੀਆ ਹੈ, ਇੰਡੀਆ ਹੈ, ਸਾਰੇ ਮੁਲਕ ਬਹੁਤ ਵੱਡੀ ਮਾਤਰਾ ਦੇ ਵਿੱਚ A I ਦੇ ਉੱਪਰ ਇਨਵੈਸਟਮੈਂਟ ਕਰ ਰਹੇ ਨੇ।
ਹੂੰ। ਹੂੰ। ਹੂੰ।
ਵੱਡੀਆਂ ਵੱਡੀਆਂ ਕੰਪਨੀ ਹੈ, ਗੂਗਲ ਹੈ, ਤੁਹਾਡੀ ਫੇਸਬੁੱਕ ਹੈ।
ਹੂੰ।
ਅੱਜ ਕੱਲ੍ਹ ਚੈਟ ਜੀਪੀਟੀ ਦਾ ਬੜਾ ਜ਼ਮਾਨਾ ਚੱਲਿਆ।
ਜੀ।
ਚੈਟ ਜੀਪੀਟੀ ਦੀ ਜਿਹੜੀ ਕੰਪਨੀ ਹੈ ਜਿਨ੍ਹਾਂ ਨੇ ਬਣਾਇਆ ਇਹ ਓਪਨ A I, ਤੇ ਮਤਲਬ ਬਹੁਤ ਪੈਸਾ ਇਸ ਪਾਸੇ ਲੱਗ ਰਿਹਾ ਹੈ।
ਹੂੰ। ਹੂੰ।
ਹੁਣ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਅਰਬਿਕ ਮੁਲਕ ਨੇ, ਸਾਊਦੀ ਅਰਬ ਹੈ ਜਾਂ ਦੁਬਈ ਸਾਈਡ ਹੈ, ਉੱਧਰ ਵੀ ਟੈਕਨੋਲੋਜੀ ਦੇ ਵਿੱਚ, A I ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੇ ਪ੍ਰੋਜੈਕਟ ਨੇ ਚੱਲ ਰਹੇ ਨੇ।
ਹੂੰ। ਹੂੰ।
ਤੇ ਆਉਣ ਵਾਲੇ ਪੰਜ ਸਾਲ ਲਗਭਗ ਦੋ ਹਜ਼ਾਰ ਤੀਹ ਤੱਕ ਅਸੀਂ ਬਹੁਤ ਕੁਝ ਚੇਂਜ ਹੁੰਦੇ ਦੇਖਾਂਗੇ।
ਜੀ।
ਸੋ ਆਲ ਇਨ ਆਲ ਗੱਲ A I ਤੋਂ ਘਬਰਾਉਣ ਦੀ ਨਹੀਂ ਹੈਗੀ।
ਹੂੰ।
ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਸਾਨੂੰ ਜਿਹੜੀ ਚੇਂਜ ਹੋ ਰਹੀ ਹੈ, ਕਿਉਂਕਿ ਕੁਦਰਤ ਦਾ ਨਿਯਮ ਹੈ ਚੇਂਜ ਹੋਣਾ ਹੀ ਹੋਣਾ ਹੈ, ਬਦਲਾਅ ਆਉਣਾ ਹੀ ਆਉਣਾ ਹੈ।
ਜੀ।
ਸਾਨੂੰ ਉਹ ਬਦਲਾਅ ਨੂੰ ਸਮਝਣ ਦੀ ਲੋੜ ਹੈ। ਉਸ ਬਦਲਾਅ ਨੇ ਬਹੁਤ ਜ਼ਿਆਦਾ ਤਰੱਕੀ ਵੀ ਲਿਆਉਣੀ ਹੈ ਤੇ ਸਾਨੂੰ ਉਸ ਤਰੱਕੀ ਦਾ ਹਿੱਸਾ ਬਣਨ ਦੀ ਲੋੜ ਹੈ।
ਜੀ, ਤਾਂ ਇਹ ਜ਼ਰੂਰ ਜਾਣਕਾਰੀ ਪਹੁੰਚਾ ਦਿਓ ਲੋਕਾਂ ਤੱਕ, ਤੁਸੀਂ A I ਕਦੋਂ ਤੋਂ ਸ਼ੁਰੂਆਤ ਦੇ ਵਿੱਚ ਕਿੰਨਾ ਕੁ ਸਮਾਂ ਤੁਹਾਨੂੰ ਹੋ ਗਿਆ, ਜੋ ਤੁਸੀਂ ਜਿਹੜਾ ਆਪਣਾ ਸਾਰਾ ਸਮਾਂ ਜਿਹੜਾ ਜ਼ਿਆਦਾਤਰ ਹੁੰਦਾ ਕਿ ਕੋਈ ਵੀ ਇਨਸਾਨ ਆ ਉਹਦਾ ਇੱਕ ਇੱਕ ਸਟੇਜ ਦੇ ਉੱਤੇ ਫੋਕਸ ਹੁੰਦਾ ਕਿ ਮੈਂ ਇਸ ਮੰਜ਼ਿਲ ਤੱਕ ਪਹੁੰਚਣਾ ਵਾ।
ਹਾਂਜੀ,
ਤੁਸੀਂ ਕਿੰਨੀ ਕੁ ਸਟੱਡੀ ਕੀਤੀ ਆ A I ਦੇ ਪ੍ਰਤੀ ਔਰ ਅੱਗੇ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਇਨ ਫਿਊਚਰ ਦੇ ਵਿੱਚ ਤੁਸੀਂ ਜਿਹੜਾ ਗਾਈਡ ਕਰ ਰਹੇ ਹੋ, ਇਹ ਜ਼ਰੂਰ ਦੱਸ
ਠੀਕ ਹੈ ਜੀ। ਤੇ ਇਸ ਵਿੱਚ ਐਕਚੁਅਲੀ ਸਾਡੀ ਸੰਸਥਾ ਹੈ ਗਲੈਕਸੀ ਰੋਬੋਟਿਕਸ।
ਜੀ।
ਇਹ ਇੱਕ ਐਜੂਟੈਕ ਸਟਾਰਟਅਪ ਕੰਪਨੀ ਹੈ, ਮਤਲਬ ਟੈਕਨੀਕਲ ਓਰੀਐਂਟਡ ਐਜੂਕੇਸ਼ਨ ਪ੍ਰੋਵਾਈਡ ਕਰਦੀ ਹੈ ਇਹ, ਜਿਸ ਵਿੱਚ ਅਸੀਂ ਸਕੂਲਾਂ ਦੇ ਬੱਚਿਆਂ ਨੂੰ ਵੀ ਕਵਰ ਕਰਦੇ ਹਾਂ ਅਤੇ ਕਾਲਜ ਲੈਵਲ ਦੇ ਬੱਚਿਆਂ ਨੂੰ ਵੀ ਅਸੀਂ ਕਵਰ ਕਰਦੇ ਹਾਂ।
ਹੂੰ। ਜੀ। ਹੂੰ।
ਤੋ ਅਗਰ ਸਟਾਰਟਿੰਗ ਦੀ ਗੱਲ ਕਰੀਏ ਤਾਂ ਜਿਹੜੀ ਮੇਰੀ ਪੜ੍ਹਾਈ ਹੈ, ਮੇਰੀ ਆਪਣੀ ਮੇਰੀ ਬੈਚਲਰ ਹੈ, ਬੀਟੈਕ, ਐਮਟੈਕ ਹੈ, ਮੇਰੀ ਸਾਰਾ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਮੇਰੀ ਟ੍ਰੇਨਿੰਗ ਹੋਈ ਹੈ, ਉਹੀ ਮੇਰੀ ਸਪੈਸ਼ਲਾਈਜੇਸ਼ਨ ਹੈ।
ਜੀ।
ਤੇ ਲਗਭਗ ਪਿਛਲੇ ਪੰਦਰਾਂ ਸਾਲ ਤੋਂ ਮੈਂ ਇਸ ਪ੍ਰੋਫੈਸ਼ਨ ਦੇ ਨਾਲ ਜੁੜਿਆ ਹੋਇਆ। ਇੰਡਸਟਰੀ ਵਿੱਚ ਵੀ ਰਹੇ ਹਾਂ ਅਸੀਂ, ਐਜੂਕੇਸ਼ਨ ਦੇ ਵਿੱਚ ਵੀ ਰਹੇ ਹਾਂ, ਤੋਂ ਲਗਭਗ ਦਸ ਤੋਂ ਜ਼ਿਆਦਾ ਸਾਲ ਤੋਂ ਐਜੂਕੇਸ਼ਨ ਨਾਲ ਜੁੜੇ ਹੋਏ ਹਾਂ।
ਹੂੰ।
ਸੋ ਮੌਜੂਦਾ ਸਮੇਂ ਦੇ ਵਿੱਚ ਅਸੀਂ ਜੋ ਸਾਡਾ ਮੇਨ ਫੋਕਸ ਹੈ ਜਾਂ ਸਾਡੀ ਸੰਸਥਾ ਦਾ, ਉਹ ਸਕੂਲ ਲੈਵਲ ਤੇ ਬੱਚਿਆਂ ਨੂੰ A I ਬਾਰੇ ਟ੍ਰੇਨ ਕਰਨਾ, A I ਬਾਰੇ ਦੱਸਣਾ, A I ਬਾਰੇ ਅਵੇਅਰਨੈਸ ਫੈਲਾਉਣੀ, ਅਲੱਗ-ਅਲੱਗ ਤਰੀਕੇ ਨਾਲ A I ਉਹਨਾਂ ਦੇ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੂੰ ਜ਼ਿਆਦਾ ਸਕਸੈਸ ਦੇ ਸਕਦੀ ਹੈ, ਜਾਂ ਦਸ ਪਲੱਸ ਟੂ ਤੋਂ ਬਾਅਦ ਕਿਹੜੇ ਵੱਡੇ ਵੱਡੇ ਕੋਰਸਿਸ ਅਵੇਲੇਬਲ ਨੇ ਜਿਹੜੇ ਬੱਚੇ ਕਰਕੇ ਗਲੋਬਲ ਲੈਵਲ ਤੇ ਬਹੁਤ ਵੱਡੀ ਤਰੱਕੀ ਕਰ ਸਕਦੇ ਆ।
ਹੂੰ। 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 ਹੂੰ।
ਔਰ ਇੱਕ ਤੁਸੀਂ ਪੁਆਇੰਟ ਦਾ ਜਿਹੜਾ ਜ਼ਿਕਰ ਕੀਤਾ ਸੀ ਕਿ ਅੱਜ ਕੱਲ੍ਹ ਜਿਹੜਾ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ ਕਿ A I ਦਾ ਜਿਹੜਾ ਇਸਤੇਮਾਲ ਹੈ ਉਹ ਸਿਰਫ ਫੋਟੋਆਂ ਬਣਾਉਣ ਤੇ ਜਾਂ ਫਿਰ ਥੋੜ੍ਹਾ ਬਹੁਤ ਵੀਡੀਓ ਤੇ ਤੱਕ ਹੀ ਸੀਮਤ ਹੈ।
ਹੂੰ। ਜੀ।
ਸੋ ਇਹ ਮਤਲਬ A I ਬਹੁਤ ਵੱਡਾ ਹੈ, ਜੋ ਅੱਜ ਮੌਜੂਦਾ ਸਮੇਂ ਵਿੱਚ ਚਾਹੇ ਜਾਣਕਾਰੀ ਦੀ ਘਾਟ ਕਹਿ ਲਓ ਤੁਸੀਂ ਵੀ ਜੋ ਸਾਡੇ ਬੱਚੇ ਨੇ ਜਾਂ ਯੂਥ ਹੈ ਸਾਡਾ, ਉਹ A I ਨੂੰ ਮਤਲਬ ਜਸਟ ਜੋ ਉਹਨਾਂ ਦਾ ਦਾਇਰਾ ਕੰਮ ਕਰਨ ਦਾ, ਉਹ ਫੋਟੋ ਬਣਾਉਣ, ਫੋਟੋ ਐਡੀਟਿੰਗ ਜਾਂ ਵੀਡੀਓ ਐਡੀਟਿੰਗ ਤੱਕ ਹੀ ਸੀਮਤ ਹੈ।
ਹੂੰ। ਹੂੰ। ਜੀ। ਹੂੰ। ਜੀ।
ਬਟ ਸਾਨੂੰ ਇਸ ਤੋਂ ਅੱਗੇ ਜਾਣ ਦੀ ਲੋੜ ਹੈ। ਬਹੁਤ ਵੱਡਾ ਦਾਇਰਾ A I ਦਾ। ਤੁਹਾਨੂੰ ਮੈਂ ਕੁਝ ਐਗਜ਼ਾਮਪਲਾਂ ਦੇ ਦਿੰਦਾ। A I ਦੇ ਨਾਲ ਅਗਰ ਟੈਕਨੀਕਲ ਪ੍ਰੋਫਾਈਲ ਦੀ ਗੱਲ ਕਰ ਲਈਏ ਆਪਾਂ, ਜਿਹੜੀ ਵੱਡੀਆਂ ਕੰਪਨੀਆਂ ਨੇ A I ਦੇ ਵਿੱਚ A I engineers ਨੇ, ਜਾਂ ਤੁਸੀਂ ਗੱਲ ਕਰ ਲਓ ਆਪਾਂ ਜੋ ਕਮਰਸ ਬੈਕਗਰਾਉਂਡ ਦੇ ਬੱਚੇ ਨੇ, ਜਿਹੜੇ ਜਿਨ੍ਹਾਂ ਦਾ ਇੰਟਰਸਟ ਅਕਾਊਂਟਸ ਦੇ ਵਿੱਚ,
ਹੂੰ। ਹੂੰ।
ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀ ਫਾਈਨਾਂਸ ਦੀਆਂ ਕੰਪਨੀਆਂ ਨੇ, ਉਹ ਬੰਦੇ ਮੰਗਦੀਆਂ ਨੇ ਫਾਈਨਾਂਸ ਬੈਕਗਰਾਉਂਡ ਦੇ ਜਿਨ੍ਹਾਂ ਕੋਲ A I skill ਹੋਵੇ।
ਜੀ।
ਇਸੇ ਤਰ੍ਹਾਂ ਹੀ ਅਗਰ ਟੈਕਨੀਕਲ ਦੀ ਗੱਲ ਕਰ ਲਓ, ਪ੍ਰੋਡਕਟ ਕੰਪਨੀਆਂ ਨੇ, ਜਿਵੇਂ ਜਿਸ ਤਰ੍ਹਾਂ ਆਪਾਂ ਚੈਟ ਜੀਪੀਟੀ ਦੀ ਗੱਲ ਕਰਦੇ ਹਾਂ, ਚੈਟ ਜੀਪੀਟੀ ਕਿਸ ਤਰ੍ਹਾਂ ਬਣਿਆ ਹੈ?
ਜੀ।
ਇਹ ਸਾਰੇ ਦਾ ਸਾਰਾ A I ਨਾਲ ਬਣਿਆ। ਔਰ ਇਹਦੇ ਵਿੱਚ ਹੁੰਦਾ ਕੀ ਹੈ, ਬੇਸਿਕਲੀ ਕੋਡਿੰਗ ਹੁੰਦੀ ਹੈ।
ਹੂੰ। ਜੀ।
ਕੋਡਿੰਗ ਵਿੱਚ ਆਪਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਮਸ਼ੀਨਾਂ ਦੇ ਵਿੱਚ ਇੰਟੈਲੀਜੈਂਸ ਪਾਉਣੀ ਹੈ, ਜਿੱਥੋਂ A I ਨੇ ਜਨਮ ਲਿਆ, ਵੀ ਮਸ਼ੀਨਾਂ ਦੇ ਵਿੱਚ ਇੰਟੈਲੀਜੈਂਸ ਫੀਡ ਕਰਨੀ ਹੈ, ਮਸ਼ੀਨਾਂ ਨੂੰ ਦਿਮਾਗ ਦੇਣਾ ਤਾਂ ਕਿ ਮਸ਼ੀਨਾਂ ਵੀ ਸੋਚ ਸਕਣ, ਮਸ਼ੀਨਾਂ ਵੀ ਜੱਜ ਕਰ ਸਕਣ ਅਤੇ ਮਸ਼ੀਨਾਂ ਵੀ ਡਿਸੀਜਨ ਲੈ ਸਕਣ।
ਹੂੰ। ਜੀ। ਹੂੰ।
ਉਹ ਸਾਰੇ ਪ੍ਰੋਸੈਸ ਨੂੰ A I ਕਿਹਾ ਜਾਂਦਾ। ਤੇ ਉਹ ਕਿਸ ਤਰ੍ਹਾਂ ਹੁੰਦਾ ਹੈ ਸਾਰਾ, ਉਸ ਪ੍ਰੋਸੈਸ ਨੂੰ ਕੋਡਿੰਗ ਕਿਹਾ ਜਾਂਦਾ ਹੈ।
ਹੂੰ। ਜੀ।
ਤੇ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੇ, ਚਾਹੇ ਫੇਸਬੁੱਕ ਹੈ ਤੁਹਾਡੀ, ਓਪਨ A I ਹੈ, ਗੂਗਲ ਹੈ, ਐਮਾਜ਼ੋਨ ਹੈ, ਜਾਂ ਇੰਡੀਅਨ ਵੱਡੀਆਂ ਕੰਪਨੀਆਂ ਨੇ ਜਿਸ ਤਰ੍ਹਾਂ ਵਿਪਰੋ ਹੈ, ਟਾਟਾ ਕੰਸਲਟੈਂਸੀ ਸਰਵਿਸਿਜ਼ ਹੈ, ਮਾਈਕਰੋਸਾਫਟ ਹੈ, ਜਿੰਨੀਆਂ ਵੀ ਇਹ ਵੱਡੀਆਂ ਕੰਪਨੀਆਂ ਨੇ, ਇਹਨਾਂ ਸਾਰੀਆਂ ਕੰਪਨੀ ਦੇ ਵਿੱਚ ਸਕਿੱਲ ਓਰੀਐਂਟਡ ਜਿਹੜੇ ਜੌਬਸ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਅਵੇਲੇਬਲ ਨੇ।
ਹੂੰ।
ਤਾਂ ਸਾਨੂੰ ਸਿਰਫ ਫੋਟੋਆਂ ਜਾਂ ਵੀਡੀਓ ਤੱਕ ਸੀਮਿਤ ਰਹਿਣ ਦੀ ਲੋੜ ਨਹੀਂ ਹੈਗੀ।
ਜੀ।
A I ਇੰਨਾ ਕੁ ਵੱਡਾ ਫੀਲਡ ਹੈ, ਜਿਸ ਤਰ੍ਹਾਂ ਮੈਂ ਦੱਸਿਆ, ਇਹ ਇੱਕ ਪੂਰੀ ਸਦੀ ਹੈ।
ਹੂੰ।
ਤਾਂ ਅਲੱਗ-ਅਲੱਗ ਪ੍ਰੋਫਾਈਲ ਨੇ ਇਸ ਦੇ ਵਿੱਚ, ਸਾਨੂੰ ਬਾਕੀ ਪ੍ਰੋਫਾਈਲਾਂ ਬਾਰੇ ਵੀ ਜ਼ਰੂਰ ਦੇਖਣ ਦੀ, ਸੋਚਣ ਦੀ ਤੇ ਸਮਝਣ ਦੀ ਲੋੜ ਹੈ, ਤਾਂ ਕਿ ਜੋ ਵੱਡੀ ਤਰੱਕੀ ਹੋ ਰਹੀ ਹੈ ਜਾਂ ਆਉਣ ਵਾਲੇ ਸਮੇਂ ਵਿੱਚ ਹੋਣੀ ਹੈ, ਅਸੀਂ ਉਸ ਦਾ ਹਿੱਸਾ ਬਣ ਸਕੀਏ।
ਹੂੰ। ਜੀ। ਜੀ, ਤਾਂ ਜ਼ਰੂਰ ਕਿਹਾ ਜਾਂਦਾ, ਕਹਿੰਦੇ ਇੱਕੇ ਸਿੱਕੇ ਦੇ ਦੋ ਹੀ ਪਹਿਲੂ ਹੁੰਦੇ ਨੇ, ਤਾਂ ਮੰਨ ਲਓ ਜੇ ਇੱਕ ਚੰਗਾ ਵਾ ਤਾਂ ਮਾੜਾ ਵੀ ਉਹਦੇ ਵਿੱਚ ਜ਼ਰੂਰ ਹੁੰਦਾ ਵਾ।
ਹਾਂਜੀ।
ਹੁਣ ਜਿਵੇਂ ਦੇਖਿਆ ਕਿ A I ਦਾ ਇਸਤੇਮਾਲ ਕਿਤੇ ਨਾ ਕਿਤੇ ਬਹੁਤ ਗਲਤ ਤਰੀਕੇ ਨਾਲ ਵੀ ਕੀਤਾ ਜਾਂਦਾ ਵਾ, ਔਰ ਇੱਥੋਂ ਤੱਕ ਦਰਬਾਰ ਸਾਹਿਬ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਵਾ, ਬਹੁਤ ਗਲਤ ਤਰੀਕੇ ਨਾਲ ਜਿਹੜੀਆਂ ਪੇਸ਼ ਕੀਤੀਆਂ ਗਈਆਂ ਵਾ, ਔਰ ਉਸੇ ਨੂੰ ਨਜ਼ਰ ਮੱਦੇ ਰੱਖਦੇ ਹੋਏ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਆ।
ਹਾਂਜੀ। ਹਾਂਜੀ। ਹਾਂਜੀ।
ਲੋਕ ਇਹ ਗੱਲਾਂ ਕਹਿੰਦੇ ਕਿ A I ਬੰਦ ਹੋਣੀ ਚਾਹੀਦੀ ਹੈ। ਕੀ ਲੱਗਦਾ ਨਹੀਂ ਕਿ ਇਸ ਦਾ ਕੰਟਰੋਲ ਕਿਸ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ ਜਾਂ ਕਿਸ ਤਰੀਕੇ ਨਾਲ ਇਸ ਨੂੰ ਇਸਤੇਮਾਲ ਕੀਤਾ ਜਾ ਸਕੇ, ਜਾਂ ਕੋਈ ਸੈਂਸਰ ਬੋਰਡ ਦੇ ਹੱਥ ਦੇ ਵਿੱਚ? ਜਿੱਦਾਂ ਦੇਖਿਆ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ, ਫੇਸਬੁੱਕ ਤੋਂ ਹਟਾ ਦਿੱਤੀ ਜਾਂਦੀ ਆ, ਕਿ ਇਸ ਤਰ੍ਹਾਂ ਦੀ ਚੀਜ਼ ਹੋਣੀ ਨਹੀਂ ਚਾਹੀਦੀ?
ਹਾਂਜੀ ਹਾਂਜੀ ਹਾਂ। ਹਾਂਜੀ, ਇਹ ਜਿਹੜਾ ਇਹ ਏਰੀਆ ਜਿਸ ਵਿੱਚ A I ਦਾ ਇਸਤੇਮਾਲ ਸਹੀ ਹੋਣਾ ਹੈ ਜਾਂ ਗਲਤ ਹੋਣਾ ਹੈ, ਬੇਸਿਕਲੀ ਇਹਦੇ ਅੰਦਰ ਇਹ ਇਸ ਨੂੰ A I ethics ਕਿਹਾ ਜਾਂਦਾ ਹੈ।
ਜੀ। ਹੂੰ।
ਬਈ ਇਥੀਕਲ ਇਥੀਕਲ ਮੀਨਸ ਟੈਕਨੋਲੋਜੀ ਨੂੰ ਸਹੀ ਢੰਗ ਨਾਲ ਯੂਜ਼ ਕਰਨਾ।
ਜੀ।
ਤਾਂ ਬਹੁਤ ਚੀਜ਼ਾਂ ਜੋ ਇਸਤੇਮਾਲ ਕਰ ਰਿਹਾ ਬੰਦਾ, ਉਹਦੇ ਉੱਪਰ ਵੀ ਬਹੁਤ ਚੀਜ਼ਾਂ ਨਿਰਭਰ ਕਰਦੀਆਂ ਨੇ। ਪਰ ਹਾਂ, ਸਰਕਾਰੀ ਤੌਰ ਤੇ ਵੀ, ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾ ਰਹੇ ਨੇ, ਜਿਸ ਤਰ੍ਹਾਂ ਕਿ ਅੱਜ ਕੱਲ੍ਹ A I ਤੇ ਬਹੁਤ ਕੰਟੈਂਟ ਜਨਰੇਟ ਹੋ ਰਿਹਾ, ਬਹੁਤ A I ਰਾਹੀਂ ਬਹੁਤ ਕੁਝ ਬਣਾਇਆ ਜਾ ਰਿਹਾ ਹੈ।
ਹੂੰ। ਜੀ। ਹੂੰ।
ਬਈ ਅਗਰ ਕੋਈ ਚੀਜ਼ A I ਨਾਲ ਬਣੀ ਹੈ, ਉਹਦੇ ਵਿੱਚ ਇਹ ਮੈਂਸ਼ਨ ਹੋਵੇਗਾ ਕਿ ਇਹ ਓਰੀਜਨਲ ਨਹੀਂ ਹੈ, ਇਹ A I the product ਹੈ, A I ਨਾਲ ਬਣਿਆ ਹੋਇਆ, ਤਾਂ ਕਿ ਜਿਹੜਾ ਤੁਹਾਡੇ ਜਾਂ ਮੇਰੇ ਵਰਗਾ ਨਾਰਮਲੀ ਯੂਜ਼ਰ ਹੈ A I ਦਾ, ਉਹਨੂੰ ਫਰਕ ਸਾਫ਼ ਪਤਾ ਚੱਲੇ ਵੀ ਜਿਹੜੀ ਆਹ ਚੀਜ਼ ਬਣੀ ਆ, ਇਹ A I ਨਾਲ ਬਣੀ ਹੋਈ ਆ, ਇਹ ਅਸਲੀ ਨਹੀਂ ਹੈ।
ਜੀ। ਹੂੰ। ਹੂੰ। ਹੂੰ।
ਤਾਂ ਇਸੇ ਤਰ੍ਹਾਂ ਹੀ ਹੋਰ ਵੀ ਕਾਫੀ ਕਾਨੂੰਨ ਸਰਕਾਰ ਵੱਲੋਂ ਲਿਆਉਣ ਦੀ ਲੋੜ ਆ ਜਾਂ ਲਿਆਂਦੇ ਜਾ ਰਹੇ ਨੇ, ਤਾਂ ਕਿ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਾਂ ਇਸ ਤਰ੍ਹਾਂ ਦਾ ਮਿਸਯੂਜ਼ ਹੈ ਟੈਕਨੋਲੋਜੀ ਦਾ, ਉਸ ਨੂੰ ਰੋਕਿਆ ਜਾ ਸਕੇ।
ਹੂੰ। ਜੀ। ਹੂੰ।
ਬਾਕੀ ਆਪਾਂ ਨਾਰਮਲੀ ਗੱਲ ਕਰਦੇ ਹਾਂ ਇੰਟਰਨੈਟ ਦੇ ਵੀ, ਇੰਟਰਨੈਟ ਬਾਰੇ ਵੀ ਬਹੁਤ ਗੱਲਾਂ ਹੁੰਦੀਆਂ ਸੀ ਕਿ ਇੰਟਰਨੈਟ ਆ ਗਿਆ, ਐਂ ਹੋ ਜਾਏਗਾ, ਉਵੇਂ ਹੋ ਜਾਏਗਾ। ਸੋ ਇੰਟਰਨੈਟ ਦਾ ਵੀ ਉਹੀ ਹੈ ਕਿ ਇਸਤੇਮਾਲ ਸਾਰੇ ਪਾਸੇ ਹੋ ਰਿਹਾ ਹੈ, ਬਟ ਥੋੜ੍ਹੇ ਬਹੁਤ ਸਾਈਬਰ ਫਰਾਡ ਵੀ ਹੋ ਰਹੇ ਨੇ।
ਜੀ। ਹੂੰ।
ਸੋ ਗੱਲ ਉੱਥੇ ਹੀ ਹੈ, ਇਸਤੇਮਾਲ ਤੇ ਆਉਂਦੀ ਹੈ ਕਿ ਜਿਹੜਾ ਬੰਦਾ ਇਸਤੇਮਾਲ ਕਰ ਰਿਹਾ, ਉਸ ਦਾ ਇੰਟੈਂਸ਼ਨ, ਇਰਾਦਾ ਕੀ ਹੈ।
ਜੀ।
ਬਟ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਦੇਖਾਂਗੇ, ਇਸ ਤਰ੍ਹਾਂ ਦੀਆਂ ਰੈਗੂਲੇਸ਼ਨ ਸਰਕਾਰ ਵੱਲੋਂ ਲਿਆਂਦੀਆਂ ਜਾਣਗੀਆਂ।
ਜੀ, ਤਾਂ ਬੱਚਿਆਂ ਦਾ ਇੰਟਰਸਟ ਕਿਵੇਂ ਦਾ ਵਾ? ਪੇਰੈਂਟਸ ਜ਼ਿਆਦਾਤਰ ਹੁੰਦੇ ਆ ਨਾ, ਪੇਰੈਂਟਸ ਤੁਹਾਡੇ ਨਾਲ ਗੱਲਬਾਤ ਕਰਦੇ ਆ, ਜਾਂ ਹੁਣ ਤੱਕ ਤੁਸੀਂ ਕਿੰਨੇ ਕੁ ਬੱਚਿਆਂ ਨੂੰ A I ਦਾ ਜਿਹੜਾ ਤੁਸੀਂ ਗਾਈਡ ਕਰ ਰਹੇ ਹੋ, ਬੱਚਿਆਂ ਨੂੰ ਸਿਖਲਾਈ ਦੇ ਰਹੇ ਹੋ, ਕਿੰਨੇ ਕੁ ਬੱਚਿਆਂ ਨੂੰ ਤੁਸੀਂ ਸਿਖਲਾਈ ਦੇ ਚੁੱਕੇ ਹੋ? ਤਾਂ ਆਪਣੇ ਖਾਸ ਕਰਕੇ ਪਿੰਡਾਂ ਦੇ ਵਿੱਚ ਕਿਵੇਂ ਦਾ ਲੋਕਾਂ ਦਾ ਇੰਟਰਸਟ ਹੈ, ਜ਼ਰੂਰ ਦੱਸਿਓ।
ਅਗਰ ਆਪਾਂ A I ਦੇ ਦਾਇਰੇ ਦੀ ਗੱਲ ਕਰੀਏ, ਕੁਛ ਕੁ ਮੈਂ ਤੁਹਾਨੂੰ ਐਗਜ਼ਾਮਪਲਾਂ ਦਿੰਦਾ।
ਜੀ। ਹੂੰ।
ਹੈਲਥ ਕੇਅਰ ਦੀ ਗੱਲ ਕਰ ਲਓ, ਜਿਵੇਂ ਅੱਜ ਕੱਲ੍ਹ ਬਿਮਾਰੀਆਂ ਦੀ ਬੜੀ ਪ੍ਰੋਬਲਮ ਆ ਰਹੀ ਹੈ, ਹੈ ਨਾ?
ਜੀ। ਹੂੰ।
ਹਰ ਇੱਕ ਬੰਦਾ ਕੋਈ ਨਾ ਕੋਈ ਬਿਮਾਰੀ ਨਾਲ ਸਫਰ ਕਰ ਰਿਹਾ ਹੈ। ਐਗਜ਼ਾਮਪਲ ਤੁਸੀਂ ਆਪਣੇ ਪੰਜਾਬ ਦੀ ਗੱਲ ਕਰ ਲਓ, ਇੱਥੇ ਕੈਂਸਰ ਦਾ ਬੜੀ ਪ੍ਰੋਬਲਮ ਆ ਰਹੀ ਹੈ।
ਜੀ।
ਹਾਰਟ ਅਟੈਕ ਨਾਲ, ਦਿਲ ਦੇ ਦੌਰੇ ਨਾਲ ਸਾਡੇ ਨੌਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ। ਕੈਨੇਡਾ ਤੋਂ ਹਰ ਦੂਜੇ ਤੀਜੇ ਦਿਨ ਖਬਰ ਲੱਗੀ ਹੈ ਜੀ, ਫਲਾਨੇ ਨੌਜਵਾਨ ਦੇ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ।
ਜੀ। ਹੂੰ।
ਸੋ ਅਗਰ A I ਦਾ ਇਸਤੇਮਾਲ ਆਪਾਂ ਹੈਲਥ ਕੇਅਰ ਦੇ ਵਿੱਚ ਦੇਖੀਏ ਤਾਂ A I use ਕਰਕੇ ਕੁਝ ਇਸ ਤਰ੍ਹਾਂ ਦੇ ਪ੍ਰੀਡਿਕਟਿਵ ਸਿਸਟਮ ਹੈ। ਪ੍ਰੀਡਿਕਟਿਵ ਸਿਸਟਮ ਮੀਨਸ ਕਿ ਜਿਹੜੇ ਪਹਿਲਾਂ ਹੀ ਤੁਹਾਨੂੰ ਦੱਸ ਦੇਣਗੇ ਵੀ ਇਹ ਚੀਜ਼ ਆਉਣ ਵਾਲੇ ਕੁਝ ਹਫ਼ਤਿਆਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਤੁਹਾਡੇ ਨਾਲ ਹੋ ਸਕਦੀ ਹੈ।
ਹੂੰ। ਜੀ।
ਜਿਵੇਂ ਬਿਮਾਰੀ ਹੈ, ਬਿਮਾਰੀ ਦੇ ਲੱਛਣ ਨੇ, ਤਾਂ ਅਗਰ A I ਨੂੰ ਪ੍ਰੋਪਰ ਡਾਟਾ ਦਿੱਤਾ ਜਾਵੇ, ਡਾਟਾ ਮੀਨਸ ਉਹ ਚੀਜ਼ ਕਿੰਨੇ ਸਮੇਂ ਤੋਂ ਹੋ ਰਹੀ ਹੈ, ਕਿੰਨੇ ਸਮੇਂ ਤੋਂ ਉਹ ਬੰਦਾ, ਜਿਵੇਂ ਕੈਂਸਰ ਦੀ ਗੱਲ ਕਰ ਲਓ, ਲੈਵਲ ਵਨ ਹੈ, ਸਟੇਜ ਟੂ ਹੈ, ਸਟੇਜ ਥ੍ਰੀ ਹੈ, ਸਟੇਜ ਫੋਰ ਹੈ।
ਹੂੰ। ਜੀ। ਹੂੰ। ਹੂੰ।
ਅਗਰ ਸਟੇਜ ਵਨ ਤੇ ਹੀ ਉਹ ਡਾਟਾ ਤੁਹਾਡੀ ਆਪਣੇ A I system ਨੂੰ ਦਿੱਤਾ ਜਾਏ ਤਾਂ A I machine ਤੁਹਾਨੂੰ ਪਹਿਲਾਂ ਹੀ ਦੱਸ ਦੇਗੀ ਕਿ ਇਹ ਹੁਣ ਜਿਹੜੀ ਲੈਵਲ ਆ ਇਹ ਖਤਰੇ ਤੋਂ ਉੱਪਰ ਜਾ ਰਿਹਾ, ਤਾਂ ਕਿ ਉਸ ਚੀਜ਼ ਨੂੰ ਅਸੀਂ ਪਹਿਲਾਂ ਹੀ ਰੋਕਿਆ ਜਾ ਸਕੇ।
ਜੀ।
ਸੇਮ ਤੁਹਾਡਾ ਆਪਣਾ ਹੁਣ ਫਲੱਡ ਆਏ ਨੇ ਆਪਣੇ ਪੰਜਾਬ ਦੇ ਵਿੱਚ, ਕਿੰਨਾ ਨੁਕਸਾਨ ਹੋਇਆ, ਪੰਜ ਲੱਖ ਕਿੱਲੇ ਦੇ ਲਗਭਗ ਜੋ ਰਿਪੋਰਟਾਂ ਦੱਸਦੀਆਂ ਨੇ ਜੀ ਫਸਲ ਬਰਬਾਦ ਹੋ ਗਈ ਹੈ।
ਜੀ। ਹੂੰ। ਜੀ।
ਇਸੇ ਤਰ੍ਹਾਂ ਹੀ advance A I sensory system develop ਕੀਤੇ ਜਾ ਸਕਦੇ ਨੇ, ਜਿਹੜੇ ਤੁਹਾਨੂੰ ਬਹੁਤ ਪਹਿਲਾਂ ਹੀ ਤੁਹਾਨੂੰ ਦੱਸ ਦੇਣਗੇ ਜੀ ਅਗਰ ਇਹ ਚੀਜ਼ ਨੂੰ ਨਾ ਕੰਟਰੋਲ ਕੀਤਾ ਤਾਂ ਇੰਨਾ ਕੁ ਨੁਕਸਾਨ ਹੋ ਸਕਦਾ ਹੈ।
ਹੂੰ। ਜੀ।
ਇਸੇ ਤਰ੍ਹਾਂ ਹੀ ਐਗਰੀਕਲਚਰ ਦੇ ਵਿੱਚ ਹੈ।
ਜੀ।
ਐਗਰੀਕਲਚਰ ਦੇ ਵਿੱਚ ਫਸਲਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਫਸਲ ਨੂੰ ਪਾਣੀ ਦੀ ਬਰਬਾਦੀ ਦਾ ਬੜਾ ਮਸਲਾ ਉੱਠ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਤਾਂ ਜਿਹੜਾ ਧਰਤੀ ਦੇ ਥੱਲੇ ਪਾਣੀ ਹੈ, ਇੱਕ ਤਾਂ ਵੈਸੇ ਪੀਣ ਯੋਗ ਕੁਆਂਟੀਟੀ ਘਟ ਰਹੀ ਹੈ ਤੇ ਨਾਲ ਦੀ ਨਾਲ ਜੋ ਪਾਣੀ ਹੈ ਉਹ ਪ੍ਰਦੂਸ਼ਿਤ ਹੋ ਰਿਹਾ ਹੈ।
ਹੂੰ। ਹੂੰ। ਜੀ।
ਉਹ ਚੀਜ਼ ਨੂੰ ਵੀ ਰੋਕਣ ਲਈ A I ਦੇ ਇਸ ਤਰ੍ਹਾਂ ਦੇ ਸਿਸਟਮ ਬਣਾਏ ਜਾ ਸਕਦੇ ਨੇ, ਜਿਸ ਨਾਲ ਕੀ ਹੈ ਕਿ ਜਿਹੜਾ ਸਾਡਾ ਪਾਣੀ ਹੈ ਜਿਹੜਾ ਕੰਟੈਮੀਨੇਟ ਹੋ ਰਿਹਾ ਹੈ, ਜ਼ਹਿਰੀਲਾ ਹੋ ਰਿਹਾ ਹੈ, ਉਸ ਨੂੰ ਰੋਕਿਆ ਜਾ ਸਕੇ।
ਹੂੰ। ਜੀ। ਹੂੰ।
ਪਲੱਸ ਜਿਹੜਾ ਪਾਣੀ ਸਾਡਾ ਵੇਸਟ ਹੋ ਰਿਹਾ ਹੈ ਉਸ ਦੀ ਪ੍ਰੋਪਰ ਜੱਜਮੈਂਟ A I system ਸਾਨੂੰ ਦੱਸ ਦੇਣਗੇ ਕਿਹੜੀ ਫਸਲ ਨੂੰ ਕਿੰਨਾ ਪਾਣੀ ਦੇਣਾ ਹੈ, ਤੇ ਨਾਲ ਦੀ ਨਾਲ ਉਹ ਫਸਲ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਵੀ ਟਾਈਮ ਟੂ ਟਾਈਮ ਉਸ ਫਸਲ ਨੂੰ ਕਿੰਨੀ ਕੁ ਆਪਾਂ ਜੋ ਖਾਦ ਹੈ ਉਹ ਦੇਣੀ ਹੈ, ਉਹ ਸਾਰਾ ਡਾਟਾ ਸਾਨੂੰ A I ਪਹਿਲਾਂ ਹੀ ਦੱਸ ਦੇਗਾ।
ਜੀ।
ਤੇ ਉਹਦੇ ਨਾਲ ਹੋਏਗਾ ਕਿ ਇੱਕ ਤਾਂ ਅਸੀਂ ਫਸਲ ਦੀ ਜਿਹੜੀ ਪ੍ਰੋਡਕਸ਼ਨ ਹੈ ਜਾਂ ਫਸਲ ਨੂੰ ਬਿਮਾਰੀ ਹੈ, ਉਹ ਸਾਰੀਆਂ ਚੀਜ਼ਾਂ ਤੋਂ ਅਸੀਂ ਫਸਲ ਨੂੰ ਬਚਾ ਸਕਦੇ ਹਾਂ।
ਹੂੰ। ਜੀ। ਜੀ। A I ਇਕੱਲਾ ਭਾਰਤ ਤੱਕ ਹੀ ਸੀਮਤ ਹੈ ਜਾਂ ਭਾਰਤ ਤੋਂ ਬਾਹਰ ਵੀ ਇਸ ਦਾ ਜ਼ਿਆਦਾ ਇਸਤੇਮਾਲ ਕੀ ਤੁਹਾਨੂੰ ਲੱਗਦਾ ਕਿ A I ਦਾ ਕਿ ਕਿਹੜੀ ਜਗ੍ਹਾ ਤੇ ਹੋ ਰਿਹਾ ਸਹੀ ਤਰੀਕੇ ਨਾਲ?
ਨਹੀਂ, A I ਤਾਂ ਹੁਣ ਇੱਕ ਮਤਲਬ ਗਲੋਬਲ ਪੱਧਰ ਤੇ ਹੀ ਬਹੁਤ ਵੱਡੇ ਲੈਵਲ ਤੇ ਇਸ ਉੱਪਰ ਕੰਮ ਹੋ ਰਿਹਾ ਹੈ।
ਜੀ।
ਵੱਡੇ ਮੁਲਕ ਨੇ ਸਾਰੇ। ਤੁਹਾਨੂੰ ਇੱਕ ਐਸਟੀਮੇਟ ਦੱਸ ਦਿੰਦਾ, ਇੱਕ ਰਿਪੋਰਟਾਂ ਜੋ ਦੱਸਦੀਆਂ ਨੇ ਕਿ ਦੋ ਹਜ਼ਾਰ ਪੱਚੀ ਤੋਂ ਪੈਂਤੀ ਅਗਲੇ ਦਸ ਸਾਲ ਤੱਕ
ਹੂੰ।
ਜਿਹੜਾ A I the market size ਹੈ, ਉਹ ਲਗਭਗ ਲਗਭਗ ਤੇਰਾਂ ਟ੍ਰਿਲੀਅਨ ਡਾਲਰ ਦਾ ਹੋਣ ਵਾਲਾ ਹੈ।
ਜੀ।
ਤੇਰਾਂ ਟ੍ਰਿਲੀਅਨ ਡਾਲਰ
ਹੂੰ।
ਸੇ ਮਤਲਬ ਇਹ ਐਡਾ ਕੁ ਗਰੋਥ ਹੋਣ ਵਾਲੀ ਹੈ। ਇਸ ਵਿੱਚ ਜਿੰਨੇ ਵੀ ਵੱਡੇ ਮੁਲਕ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਯੂਰਪ ਤੋਂ ਲੈ ਕੇ ਅਮਰੀਕਾ, ਚਾਈਨਾ, ਰਸ਼ੀਆ, ਇੰਡੀਆ ਜਾਂ ਹੋਰ ਵੀ ਵੱਡੇ ਮੁਲਕ ਨੇ, ਬਹੁਤ ਵੱਡੇ ਸਕੇਲ ਤੇ ਪੈਸਾ ਲਾ ਰਹੇ ਨੇ। ਵਜ੍ਹਾ ਕੀ ਹੈ ਜੀ? ਵਜ੍ਹਾ ਇਹ ਹੈ ਕਿ ਜੋ ਮੌਜੂਦਾ ਸਮਾਂ ਸਿਸਟਮ ਚੱਲ ਰਿਹਾ, ਜਿਸ ਢੰਗ ਨਾਲ ਕੋਈ ਵੀ ਕੰਮ ਹੈ ਹੋ ਰਿਹਾ ਹੈ, ਇਸ ਨੂੰ ਹੋਰ ਅੱਛੇ ਤਰੀਕੇ ਨਾਲ ਕੀਤਾ ਜਾ ਸਕੇ।
ਹੂੰ। ਹੂੰ।
ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਐਗਜ਼ਾਮਪਲਾਂ ਦਿੱਤੀਆਂ ਨੇ, ਹੈਲਥ ਕੇਅਰ ਦੀ ਐਗਜ਼ਾਮਪਲ ਦਿੱਤੀ ਹੈ, ਐਗਰੀਕਲਚਰ ਦੀ ਐਗਜ਼ਾਮਪਲ ਦਿੱਤੀ ਹੈ, ਵੀ ਜੋ ਨੁਕਸਾਨ, ਜੋ ਚੈਲੰਜਸ ਜਾਂ ਜੋ ਵੀ ਸਮੱਸਿਆਵਾਂ ਅੱਜ ਸਮਾਜ ਦੇ ਅੰਦਰ ਨੇ, ਚਾਹੇ ਮੁਲਕ ਦੇ ਅੰਦਰ ਨੇ ਜਾਂ ਗਲੋਬਲ ਲੈਵਲ ਤੇ ਹੋ ਰਹੀਆਂ, ਜਿਸ ਤਰ੍ਹਾਂ ਕਿ ਕਲਾਈਮੇਟ ਚੇਂਜ ਦੀ ਗੱਲ ਆਪਾਂ ਕਰਦੇ ਹਾਂ।
ਜੀ। ਹੂੰ। ਜੀ।
ਕਲਾਈਮੇਟ ਚੇਂਜ ਕੀ ਹੈ? ਹੁਣ ਅਗਰ ਤੁਸੀਂ ਵੀਹ ਸਾਲ ਪਹਿਲਾਂ ਜਾਓਗੇ, ਹੁਣ ਆਹ ਨਵੰਬਰ ਦਾ ਮਹੀਨਾ ਹੈ, ਥੋੜ੍ਹਾ ਜਿਹਾ ਪਿੱਛੇ ਜਾਓਗੇ ਪੰਦਰਾਂ ਵੀਹ ਸਾਲ ਪਹਿਲਾਂ, ਉਦੋਂ ਇਹਨਾਂ ਸਮਿਆਂ ਦੇ ਵਿੱਚ ਆਪਾਂ ਧੁੰਦ ਨਜ਼ਰ ਆਉਂਦੀ ਸੀ, ਇੱਕ ਆਮ ਗੱਲ ਸੀ ਧੁੰਦ ਆਉਣਾ।
ਹੂੰ। ਜੀ। ਹੂੰ।
ਪਰ ਅੱਜ ਕੱਲ੍ਹ ਉਹ ਸ਼ਾਇਦ ਧੁੰਦ ਹੁਣ ਖਾਸ ਕਰਕੇ ਅਕਤੂਬਰ ਨਵੰਬਰ ਦੇ ਵਿੱਚ ਧੁੰਦ ਨਹੀਂ ਨਜ਼ਰ ਆਉਂਦੀ।
ਹੂੰ।
ਇਸੇ ਤਰ੍ਹਾਂ ਹੀ ਪਹਾੜਾਂ ਦੇ ਵਿੱਚ ਹੈ, ਤੁਸੀਂ ਇਹਨਾਂ ਸਮਿਆਂ 'ਚ ਪਹਾੜਾਂ ਵੱਲ ਜਾਓਗੇ, ਪਹਾੜਾਂ 'ਤੇ ਬਰਫ਼ ਤੁਹਾਨੂੰ ਨਹੀਂ ਨਜ਼ਰ ਆਏਗੀ।
ਜੀ।
ਇਹ ਸਾਰਾ ਹੀ ਜੋ ਹੋ ਰਿਹਾ, ਇਹ ਇਸ ਨੂੰ ਕਲਾਈਮੇਟ ਚੇਂਜ ਕਹਿੰਦੇ ਆ।
ਹੂੰ।
ਤਾਂ ਕਲਾਈਮੇਟ ਚੇਂਜ ਅੰਦਰ ਜੋ ਆਈਡੀਆ ਕੀ ਹੈ ਕਿ ਹਰ ਇੱਕ ਚੀਜ਼ ਨੂੰ, ਜਿਵੇਂ ਕਿ ਪੰ- ਧਰਤੀ ਦੇ ਉੱਪਰ ਪਾਣੀ ਹੈ, ਪੋਲਿਊਸ਼ਨ ਹੈ, ਇਹ ਚੀਜ਼ ਨੂੰ ਮੈਨੇਜ ਕਿਵੇਂ ਕਰਨਾ ਹੈ ਤਾਂ ਕਿ ਅਗਲੇ ਸੌ ਪੰਜਾਹ ਸਾਲ ਜੋ ਰਿਸੋਰਸਿਸ ਨੇ ਧਰਤੀ ਦੇ ਉੱਪਰ ਅਵੇਲੇਬਲ ਹੈ, ਉਹਨਾਂ ਨੂੰ ਬਚਾਇਆ ਜਾ ਸਕੇ ਤੇ ਉਹਨਾਂ ਦਾ ਜਿਹੜਾ ਇਸਤੇਮਾਲ ਹੈ ਉਹ ਠੀਕ ਢੰਗ ਨਾਲ ਹੋਵੇ ਤਾਂ ਕਿ ਕੋਈ ਚੀਜ਼ ਵੇਸਟ ਨਾ ਹੋਵੇ।
ਜੀ। ਜੀ।
ਸੋ ਇਸੇ ਤਰ੍ਹਾਂ ਹੀ ਬਹੁਤ ਯੂਨਾਈਟਿਡ ਨੇਸ਼ਨ ਹੈ, ਉਹਨਾਂ ਵੱਲੋਂ ਵੀ ਬੜੇ, ਜਾਂ ਆਪਣੇ ਯੂ ਐਨ ਓ ਹੈ ਜਾਂ ਡਬਲਿਊ ਐਚ ਓ ਹੈ, ਜਿਹੜੇ ਇੰਟਰਨੈਸ਼ਨਲ ਆਰਗੇਨਾਈਜੇਸ਼ਨਸ ਨੇ, ਉਹਨਾਂ ਵੱਲੋਂ ਬਹੁਤ ਪ੍ਰੋਜੈਕਟਸ ਚੱਲ ਰਹੇ ਨੇ, ਜਿਸ ਨੂੰ ਐਸ ਡੀ ਜੀ ਗੋਲ ਨੇ ਸਤਾਰਾਂ, ਸਸਟੇਨੇਬਲ ਡਿਵੈਲਪਮੈਂਟ ਗੋਲ।
ਹੂੰ। ਹੂੰ। ਹੂੰ।
ਉਹ ਗੋਲ ਮਤਲਬ ਅਲੱਗ-ਅਲੱਗ ਟਾਰਗੇਟਸ ਨੇ, ਪੜ੍ਹਾਈ ਦੇ ਨਾਲ ਹੈ, ਤੁਹਾਡਾ ਐਗਰੀਕਲਚਰ ਦੇ ਨਾਲ ਹੈ, ਪੈਸੇ ਦੇ ਨਾਲ ਹੈ, ਸਾਫ਼ ਸਫਾਈ ਦੇ ਨਾਲ ਹੈ, ਸਾਫ਼ ਪਾਣੀ ਦੇ ਨਾਲ ਹੈ। ਸੋ ਇਸ ਤਰ੍ਹਾਂ ਦੇ ਸਤਾਰਾਂ ਗੋਲ ਨੇ। ਜਿੰਨੀਆਂ ਵੀ ਸਰਕਾਰਾਂ ਨੇ ਦੁਨਿਆਵੀ ਪੱਧਰ ਤੇ, ਉਹ ਸਾਰੀਆਂ ਹੀ ਇਹਨਾਂ ਟਾਰਗੇਟਸ ਨੂੰ ਅਚੀਵ ਕਰਨ ਵੱਲ ਵੱਧ ਰਹੀਆਂ ਨੇ। ਉਸ ਵਿੱਚ A I ਦਾ ਬਹੁਤ ਵੱਡਾ ਰੋਲ ਹੈ।
ਜੀ।
ਤਾਂ ਕੋਸ਼ਿਸ਼ ਇਹੀ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਗੋਲਸ ਨੂੰ ਅਚੀਵ ਕੀਤਾ ਜਾ ਸਕੇ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਸ ਲਈ ਥੋੜ੍ਹਾ ਜਿਹਾ ਜੋ ਉਹਨਾਂ ਦਾ ਫਿਊਚਰ ਹੈ, ਉਸ ਨੂੰ ਠੀਕ ਠਾਕ ਕੀਤਾ ਜਾ ਸਕੇ।
ਜੀ, ਤਾਂ ਮੇਰਾ ਪਹਿਲਾ ਸਵਾਲ ਇਹ ਵੀ ਇਹੀ ਸੀ ਤੁਹਾਨੂੰ, ਸ਼ਾਇਦ ਤੁਸੀਂ ਮੇਰਾ ਸਵਾਲ ਥੋੜ੍ਹਾ ਜਿਹਾ ਗੰਭੀਰਤਾ ਨਾਲ ਲੈ ਗਏ। ਮੇਰਾ ਸਵਾਲ ਇਹ ਸੀਗਾ ਕਿ ਹੁਣ ਤੱਕ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਸਿਖਲਾਈ ਦੇ ਚੁੱਕੇ ਆ, ਕਿੰਨੇ ਕੁ ਬੱਚੇ ਤੁਹਾਡੇ ਨਾਲ ਇਸ ਵਾਰ ਸੰਪਰਕ ਦੇ ਵਿੱਚ ਹੋਏ?
ਹਾਂਜੀ ਹਾਂ, ਹਾਂਜੀ ਹਾਂਜੀ। ਤੇ ਹੁਣ ਮੌਜੂਦਾ ਸਮੇਂ ਵਿੱਚ ਜੋ ਸਾਡਾ ਮੇਨ A I training ਦਾ ਕੰਮ ਆ, ਅਸੀਂ ਫਿਲਹਾਲ ਸਕੂਲਾਂ ਨਾਲ ਜੁੜੇ ਹੋਏ ਹਾਂ ਤੇ ਲਗਭਗ ਸਾਡੇ ਕੋਲ ਸੱਤ ਤੋਂ ਅੱਠ ਹਜ਼ਾਰ ਬੱਚਾ ਜੁੜਿਆ ਹੋਇਆ।
ਹੂੰ। ਜੀ।
ਪਰ ਸਾਡਾ ਆਉਣ ਵਾਲੇ ਦੋ ਤੋਂ ਤਿੰਨ ਸਾਲ ਦਾ ਸਾਡਾ ਟਾਰਗੇਟ ਹੈ ਕਿ ਵੱਧ ਤੋਂ ਵੱਧ ਅਸੀਂ ਬੱਚਾ ਪੰਜਾਹ ਕੁ ਹਜ਼ਾਰ ਤੱਕ ਬੱਚਾ ਅਸੀਂ ਆਪਦੇ ਨਾਲ ਜੋੜੀਏ, ਤਾਂ ਕਿ ਜੋ ਸਾਡਾ ਸਮਾਜ ਹੈ, ਜੋ ਖਾਸ ਕਰਕੇ ਪਿੰਡਾਂ ਦੇ ਵਿੱਚ ਬੱਚੇ ਨੇ, ਉਹ ਵੀ A I ਨਾਲ ਜੁੜਨ, ਜੋ A I the awareness ਹੈ, A I ਬਾਰੇ ਜਾਣਕਾਰੀ ਹੈ, ਉਹਨਾਂ ਤੱਕ ਵੀ ਪਹੁੰਚੇ।
ਹੂੰ। ਹੂੰ। ਜੀ। ਹੂੰ। ਹੂੰ।
ਤੇ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ ਕਿ ਜਿਸ ਤਰ੍ਹਾਂ ਅੱਜ ਦੇ ਸਮੇਂ ਵਿੱਚ ਵੱਡੇ ਵੱਡੇ ਮੁਲਕ A I ਦੇ ਵਿੱਚ ਪੈਸਾ ਲਾ ਰਹੇ ਨੇ, ਨਵੀਂ ਚੀਜ਼ਾਂ ਬਣ ਰਹੀਆਂ ਨੇ, ਰੋਜ਼ ਕੁਛ ਨਾ ਕੁਛ ਸਾਨੂੰ ਨਵਾਂ ਸੁਣਨ ਨੂੰ ਮਿਲਦਾ ਹੈ, ਤਰੱਕੀ ਕਰ ਰਹੇ ਨੇ, ਤੇ ਉਸ ਤਰੱਕੀ ਨਾਲ ਸਾਡੇ ਜਿਹੜੇ ਬੱਚੇ ਨੇ ਉਹ ਵੀ ਉਸ ਦਾ ਹਿੱਸਾ ਬਣਨ, ਤਾਂ ਕਿ ਆਉਣ ਵਾਲਾ ਭਵਿੱਖ ਸਾਡਾ ਵੀ, ਸਮਾਜ ਦਾ ਵੀ, ਪੰਜਾਬ ਦਾ ਵੀ ਤੇ ਸਾਡੇ ਬੱਚਿਆਂ ਦਾ ਸਿਕਿਉਰ ਹੋ ਸਕੇ।
ਹੂੰ। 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 ਜੀ, ਤੁਹਾਡੀ ਇੱਕ ਗੱਲ ਬੜੀ ਮੈਨੂੰ ਵਧੀਆ ਲੱਗੀ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਜ਼ਿਆਦਾਤਰ ਬੱਚੇ ਦੇਖਿਆ ਕਿ ਸ਼ਹਿਰਾਂ ਦੇ ਪੇਰੈਂਟਸ ਜ਼ਿਆਦਾਤਰ ਬੱਚਿਆਂ ਨੂੰ ਲਗਾ ਰਹੇ ਆ, ਔਰ ਤੁਸੀਂ ਕਹਿ ਰਹੇ ਸੀ ਕਿ ਸਾਡੇ ਮਨ ਦੇ ਵਿੱਚ ਵੀ ਆਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਪਿੰਡ ਦੇ ਬੱਚੇ ਕਿਤੇ ਪਿੱਛੇ ਨਾ ਰਹਿ ਜਾਣ, ਕਿ ਸਾਡੀ ਕੋਸ਼ਿਸ਼ ਇਹੀ ਆ ਕਿ ਉਹਨਾਂ ਲੋਕਾਂ ਤੱਕ ਇਹ ਸਹੀ ਜਾਣਕਾਰੀ A I ਦੀ ਪਹੁੰਚਾਈ ਜਾਵੇ ਤਾਂ ਜੋ ਉਹ ਲੋਕ ਵੀ ਤੁਹਾਡੇ ਨਾਲ ਜੁੜ ਸਕਣ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਜੋ ਜੋ ਸਾਡੇ ਪੇਰੈਂਟਸ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ, ਬਹੁਤ ਫੋਨ ਵੀ ਆਉਂਦੇ ਨੇ ਸਾਨੂੰ ਪੇਰੈਂਟਸ ਦੇ, ਤੋਂ ਬਹੁਤ ਜਗ੍ਹਾ ਅਸੀਂ ਵੀ ਟਰੈਵਲ ਕਰਦੇ ਹਾਂ ਅਲੱਗ-ਅਲੱਗ ਜਗ੍ਹਾ 'ਤੇ।
ਹੂੰ। ਹੂੰ।
ਤਾਂ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਬਹੁਤ ਇਸ ਤਰ੍ਹਾਂ ਦੇ ਇਲਾਕੇ ਹੈਗੇ ਨੇ ਜਿੱਥੇ ਅਜੇ ਇਹ ਬਾਰੇ ਕੋਈ ਨੌਲੇਜ ਹੈ ਨਹੀਂ।
ਹੂੰ।
ਤੋ ਜੋ ਸਾਡਾ ਮਕਸਦ ਹੈ ਜਾਂ ਸਾਡੀ ਸੰਸਥਾ ਦਾ ਮਕਸਦ ਹੈ, ਉਹ ਇਹੀ ਹੈ ਕਿ ਜੋ A I ਦੀ ਜਾਣਕਾਰੀ ਹੈ, A I the skill ਹੈ, ਉਹ ਹਰ ਇੱਕ ਬੱਚੇ ਤੱਕ ਪਹੁੰਚੇ।
ਹੂੰ। ਜੀ।
ਬੱਚਾ ਜੋ ਸਾਡੇ ਨਾਲ ਜੋ ਬੱਚੇ ਜੁੜੇ ਹੋਏ ਨੇ ਛੇ ਸਾਲ ਤੋਂ ਲੈ ਕੇ, ਪਹਿਲੀ ਕਲਾਸ ਤੋਂ ਲੈ ਕੇ ਸਕੂਲ ਲੈਵਲ ਤੇ ਅਠਾਰਾਂ, ਬਾਰ੍ਹਵੀਂ ਤੱਕ, ਅਠਾਰਾਂ ਸਾਲ ਤੱਕ ਦੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਅਲੱਗ-ਅਲੱਗ ਪੱਧਰ ਤੇ ਅਸੀਂ A I ਬਾਰੇ ਜਾਣਕਾਰੀ ਵੀ ਦਿੰਦੇ ਹਾਂ, A I the skill ਬਾਰੇ ਸਿਖਾਉਂਦੇ ਵੀ ਹਾਂ।
ਹੂੰ। ਹੂੰ। ਹੂੰ।
ਤਾਂ ਜੋ ਏਰੀਆਸ ਜਾਂ ਜੋ ਬੱਚੇ ਜੋ ਬੱਚਿਆਂ ਤੱਕ ਅਜੇ ਇਹ ਚੀਜ਼ ਨਹੀਂ ਪਹੁੰਚੀ ਹੈ, ਤਾਂ ਜੋ ਸਾਡਾ ਮਕਸਦ ਹੈ ਕਿ ਉਹਨਾਂ ਬੱਚਿਆਂ ਤੱਕ ਵੀ ਇਹ ਚੀਜ਼ ਪਹੁੰਚੇ, ਤਾਂ ਕਿ ਬੱਚੇ ਵੀ ਇਸ ਨਵੀਂ ਚੀਜ਼ ਨੂੰ ਸਿੱਖਣ, ਤਾਂ ਕਿ ਜਿਹੜਾ ਆਉਣ ਵਾਲਾ ਨਵੀਂ ਦੁਨੀਆ ਹੈ, ਜਿਸ ਨੂੰ ਡਿਜੀਟਲ ਦੁਨੀਆ ਵੀ ਕਹਿੰਦੇ ਆ, A I ਦੀ ਦੁਨੀਆ ਵੀ ਕਿਹਾ ਜਾਂਦਾ ਹੈ, ਜਿਹੜੀ ਕਿ ਅਗਲੇ ਸੌ, ਦੋ ਸੌ, ਤਿੰਨ ਸੌ ਸਾਲ ਤੱਕ ਰਹੇਗੀ, ਤਾਂ ਸਾਡੇ ਬੱਚਿਆਂ ਦੀ ਪੂਰੀ ਤਿਆਰੀ ਹੋਵੇ ਤਾਂ ਕਿ ਜਿਹੜੀ ਨਵੀਂ ਦੁਨੀਆ, ਉਸ ਦੁਨੀਆ ਦਾ ਹਿੱਸਾ ਅਸੀਂ ਵੀ ਸਹੀ ਢੰਗ ਨਾਲ ਬਣ ਸਕੀਏ।
ਹੂੰ। ਜੀ। ਹੂੰ। ਜੀ, ਤਾਂ ਜ਼ਰੂਰ ਇਹ ਵੀ ਜਾਣਕਾਰੀ ਨਾਲ ਹੀ ਦੱਸ ਦਿਓ ਤੇ ਇਸ ਨੂੰ ਸਿੱਖਣ ਲਈ ਕਿੰਨਾ ਕੁ ਸਮਾਂ ਲੱਗ ਜਾਂਦਾ ਵਾ, ਇਹ ਵੀ ਜਾਣਕਾਰੀ ਜ਼ਰੂਰ ਪਹੁੰਚਾ ਦਿਓ।
ਜਿਸ ਤਰ੍ਹਾਂ ਕਿ ਕੁਝ ਕੁ ਸਮਾਂ ਪਹਿਲਾਂ ਜਿਹੜੀਆਂ ਐਡਵਾਂਸ ਚੀਜ਼ਾਂ ਹੁੰਦੀਆਂ ਸੀਗੀਆਂ ਪੜ੍ਹਾਈ ਦੀਆਂ, ਖਾਸ ਕਰਕੇ ਟੈਕਨੋਲੋਜੀ ਦੀਆਂ, ਕੰਪਿਊਟਰ ਦੀਆਂ, ਉਹ ਪਹਿਲਾਂ ਕਾਲਜ ਲੈਵਲ ਤੱਕ ਹੀ ਸੀਮਿਤ ਸੀਗੀਆਂ, ਸਿਰਫ ਕਾਲਜ ਤੱਕ ਹੀ ਪੜ੍ਹਾਈਆਂ ਜਾਂਦੀਆਂ ਸੀ।
ਹੂੰ। ਜੀ। ਹੂੰ। ਹੂੰ। ਹੂੰ।
ਪਰ ਥੋੜ੍ਹੇ ਪਿਛਲੇ ਪੰਜ ਕੁ ਸਾਲਾਂ ਤੋਂ ਕਰੋਨਾ ਤੋਂ ਬਾਅਦ ਇਹ ਚੀਜ਼ਾਂ ਸਕੂਲ ਲੈਵਲ 'ਤੇ ਆ ਗਈਆਂ ਨੇ, ਕਿਉਂਕਿ ਤਰੱਕੀ ਹੀ ਇੰਨੀ ਹੋ ਚੁੱਕੀ ਹੈ ਜਾਂ ਤਰੱਕੀ ਹੀ ਇੰਨੀ ਹੋਣ ਵਾਲੀ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਜੀ। ਹੂੰ।
ਸੋ ਜਦੋਂ ਦੀਆਂ ਇਹ ਸਕੂਲ ਲੈਵਲ 'ਤੇ ਆਈਆਂ ਨੇ, ਤਾਂ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਪ੍ਰਾਇਮਰੀ ਲੈਵਲ ਹੈ, ਮਿਡਲ ਸਕੂਲ ਦਾ ਲੈਵਲ ਹੈ, ਸੈਕੰਡਰੀ ਹੈ ਜਾਂ ਸੀਨੀਅਰ ਸੈਕੰਡਰੀ ਹੈ, ਹਰ ਇੱਕ ਲੈਵਲ 'ਤੇ ਅਲੱਗ-ਅਲੱਗ ਜੋ A I the syllabus ਹੈ, ਕਰਿਕੂਲਮ ਹੈ, ਉਹ ਅਲੱਗ ਹੈ।
ਹੂੰ। ਜੀ। ਹੂੰ।
ਇਹ ਇੱਕ ਐਸੀ ਚੀਜ਼ ਹੈ ਤੁਸੀਂ ਮੋਬਾਈਲ 'ਤੇ ਬੈਠ ਕੇ ਵੀ ਸਿੱਖ ਸਕਦੇ ਹੋ, ਜਿਹੜੀ ਸਕਿੱਲ ਹੈ।
ਜੀ।
ਅਤੇ ਇਸ ਦੇ ਜੋ ਮੇਨ ਪਾਰਟ ਹੈ A I ਦਾ, ਉਹਦੇ ਵਿੱਚ ਇੱਕ ਤਾਂ ਆ ਜਾਂਦਾ ਆਪਣਾ ਰੋਬੋਟਿਕਸ।
ਜੀ।
ਰੋਬੋਟ ਬਾਰੇ ਜਿਸ ਤਰ੍ਹਾਂ ਆਪਾਂ ਡਰੋਨਸ ਦੀ ਗੱਲ ਕਰਦੇ ਹਾਂ, ਠੀਕ ਹੈ, ਡਰੋਨ ਵੀ ਇੱਕ ਰੋਬੋਟਿਕਸ ਟੈਕਨੋਲੋਜੀ ਦਾ ਇੱਕ ਹਿੱਸਾ ਹੀ ਹੈ।
ਹੂੰ। ਜੀ।
ਫਿਰ ਤੁਹਾਡੇ ਕੋਲ ਆ ਜਾਂਦਾ ਕੋਡਿੰਗ।
ਜੀ।
ਕੋਡਿੰਗ ਮੀਨਸ ਮਸ਼ੀਨ ਨੂੰ ਇੰਟੈਲੀਜੈਂਟ ਬਣਾਉਣਾ ਹੈ।
ਹੂੰ।
ਉਹ ਕਿਸ ਤਰ੍ਹਾਂ ਬਣਾਉਣਾ ਹੈ? ਮਸ਼ੀਨ ਦੇ ਵਿੱਚ ਸਾਨੂੰ ਜਿਹੜੀਆਂ ਇੰਸਟਰਕਸ਼ਨ ਨੇ ਉਹ ਫੀਡ ਕਰਨੀਆਂ ਪੈਣੀਆਂ ਨੇ, ਉਸ ਪ੍ਰੋਸੈਸ ਨੂੰ ਕੋਡਿੰਗ ਕਿਹਾ ਜਾਂਦਾ ਹੈ।
ਜੀ। ਹੂੰ।
ਤੇ ਕੋਡਿੰਗ ਹੈ। ਫਿਰ ਤੁਹਾਡੇ ਕੋਲ ਆ ਗਿਆ ਆਪਣਾ A I, artificial intelligence.
ਹੂੰ।
ਫਿਰ ਇੱਕ ਆ ਗਿਆ STEM, STEM education.
ਜੀ।
STEM mean S science, T technology, E engineering, M mathematics.
ਹੂੰ।
ਸੋ ਇਹ ਚਾਰ ਜਿਹੜੇ ਮੇਨ ਏਰੀਆਜ਼ ਨੇ ਜਿਨ੍ਹਾਂ ਦੇ ਉੱਪਰ ਸਕੂਲ ਲੈਵਲ ਤੇ ਮੌਜੂਦਾ ਸਮੇਂ ਵਿੱਚ ਬੱਚੇ ਚੀਜ਼ਾਂ ਕੰਮ ਕਰ ਰਹੇ ਨੇ, ਚੀਜ਼ਾਂ ਸਿੱਖ ਰਹੇ ਨੇ।
ਜੀ।
ਤੋ ਇਹੀ ਚਾਰੇ ਚੀਜ਼ਾਂ, ਸਾਡਾ ਵੀ ਇਹੀ ਮਕਸਦ ਹੈ ਕਿ ਵੱਡੇ ਪੱਧਰ ਤੇ ਖਾਸ ਕਰਕੇ ਉਹ ਏਰੀਆਸ ਵਿੱਚ ਬੱਚੇ ਜਿਨ੍ਹਾਂ ਕੋਲ ਇਹ ਚੀਜ਼ਾਂ ਬਾਰੇ ਜਾਣਕਾਰੀ ਅਜੇ ਨਹੀਂ ਪਹੁੰਚੀ ਹੈ, ਉਹਨਾਂ ਚੀਜ਼ਾਂ ਬਾਰੇ ਬੱਚੇ ਵੀ ਜਾਣਕਾਰੀ ਲੈਣ ਤੇ ਚੀਜ਼ਾਂ ਨੂੰ ਸਿੱਖਣ, ਇਸ ਪ੍ਰੋਸੈਸ ਦਾ ਪਾਰਟ ਬਣਨ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਉਹਨਾਂ ਨੇ ਵੀ ਆਪਣੀ ਪ੍ਰੋਫੈਸ਼ਨਲ ਸਟੱਡੀ, ਸਕੂਲ ਸਟੱਡੀਜ਼ ਤੋਂ ਬਾਅਦ, ਬਾਰ੍ਹਵੀਂ ਤੋਂ ਬਾਅਦ ਪ੍ਰੋਫੈਸ਼ਨਲ ਸਟੱਡੀਜ਼ ਲਈ ਜਾਣਾ, ਉਹਨਾਂ ਨੂੰ ਸਹੀ ਦਿਸ਼ਾ ਪਤਾ ਹੋਵੇ ਵੀ ਆਹ ਕੋਰਸ ਸਾਡੇ ਲਈ ਬੈਸਟ ਹੈ, ਜਿਹੜਾ ਕਿ ਅਗਲੇ ਪੰਜਾਹ ਤੋਂ ਸੌ ਸਾਲ ਮਾਰਕੀਟ ਦੇ ਵਿੱਚ ਰਹੇਗਾ।
ਜੀ। ਹੂੰ। ਹੂੰ। ਜੀ। ਹੂੰ। ਜੀ, ਜਿਵੇਂ ਤੁਸੀਂ ਦੱਸਿਆ ਕਿ ਸਾਡੀ ਇੱਕ ਸੰਸਥਾ ਵਾ, ਜਿੱਦਾਂ ਹਲਕਾ ਸਾਹਨੇਵਾਲ ਚੋਂ ਤੁਸੀਂ ਹੋਗੇ, ਆਪਣੇ ਆਸ-ਪਾਸ ਦੇ ਪਿੰਡ ਦੇ ਲੋਕਾਂ ਨੂੰ ਕੋਚਿੰਗ ਦੇ ਸਕਦੇ ਹੋ।
ਹਾਂਜੀ
ਤਾਂ ਜਿੱਦਾਂ ਹੁਣ ਆਪਣੇ ਹਲਕਾ ਸਾਹਨੇਵਾਲ ਤੋਂ ਬਾਹਰ, ਜਿਵੇਂ ਲੁਧਿਆਣਾ, ਜਲੰਧਰ, ਪਟਿਆਲਾ, ਕਿਤੇ ਵੀ ਕਿਸੇ ਵੀ ਤਰ੍ਹਾਂ ਦੇ ਉਹ ਬੱਚੇ ਤੁਹਾਡੇ ਨਾਲ ਜੁੜ ਜੁੜਨਾ ਚਾਹੁੰਦੇ ਹੋਣ, ਉਹ ਤੁਹਾਡੇ ਨਾਲ ਕਿੱਦਾਂ ਸੰਪਰਕ ਕਰ ਸਕਦੇ ਆ ਜਾਂ ਤੁਹਾਡੇ ਨਾਲ ਕੋਈ ਔਨਲਾਈਨ ਕਲਾਸਾਂ ਲਾ ਸਕਦੇ ਆ, ਉਹ ਵੀ ਜ਼ਰੂਰ ਦੱਸ ਦਿਓ।
ਹਾਂਜੀ ਬਿਲਕੁਲ ਬਿਲਕੁਲ ਜੀ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ, ਜੋ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਬਹੁਤ ਫੈਸਿਲਿਟੀਆਂ ਅਵੇਲੇਬਲ ਆਲਰੇਡੀ ਹੈਗੀਆਂ ਨੇ ਇਹ ਬਾਰੇ, ਜੋ ਜੋ ਬਹੁਤ ਬੜੇ ਸਕੂਲ ਨੇ ਉੱਥੇ ਸਿਸਟਮ ਸੈਟਅਪ ਹੈ ਸਾਰਾ, ਉਹ ਬੱਚੇ ਸਿੱਖ ਰਹੇ ਨੇ।
ਜੀ। ਜੀ। ਹੂੰ।
ਜੋ ਸਾਡਾ ਮੇਨ ਮਕਸਦ ਹੈ ਕਿ ਖਾਸ ਕਰਕੇ ਜੋ ਪਿੰਡਾਂ ਦੇ ਵਿੱਚ ਬੱਚੇ ਨੇ ਜਾਂ ਜਾਂ ਛੋਟੇ ਸ਼ਹਿਰ ਆ, ਕਸਬੇ ਨੇ, ਜਿੱਥੇ ਇਹ ਚੀਜ਼ ਅਜੇ ਤੱਕ ਨਹੀਂ ਪਹੁੰਚੀ ਹੈ ਜਾਂ ਬੱਚਿਆਂ ਦੀ ਪਹੁੰਚ ਤੋਂ ਬਾਹਰ ਹੈ, ਇਹ ਚੀਜ਼ ਨੂੰ ਉਹਨਾਂ ਬੱਚਿਆਂ ਤੱਕ ਲੈ ਕੇ ਜਾਣਾ।
ਹੂੰ। ਨਹੀਂ ਜੀ। ਹੂੰ। ਹੂੰ।
ਤੇ ਸਾਡੇ ਨਾਲ ਬੱਚੇ ਜੀ ਕੰਟੈਕਟ ਕਰ ਸਕਦੇ ਨੇ ਕਿ ਚਾਹੇ ਹਲਕਾ ਸਾਹਨੇਵਾਲ ਦੇ ਆ ਜਾਂ ਲੁਧਿਆਣੇ ਦੇ ਆ ਜਾਂ ਅਲੱਗ-ਅਲੱਗ ਡਿਸਟ੍ਰਿਕਟ ਹੈ।
ਹੂੰ।
ਸਾਡੇ ਕੋਲ ਆਫਲਾਈਨ ਕਲਾਸਿਸ ਵੀ ਹੁੰਦੀਆਂ ਨੇ, ਅਸੀਂ ਆਨਲਾਈਨ ਕਲਾਸਿਸ ਵੀ ਦਿੰਦੇ ਹਾਂ।
ਹੂੰ। ਜੀ।
ਠੀਕ ਹੈ, ਕੰਟੈਕਟ ਨੰਬਰ ਵਗੈਰਾ ਤੁਹਾਨੂੰ ਡਿਸਪਲੇ ਹੋ ਜਾਏਗਾ ਜੀ ਵੀਡੀਓ ਦੇ ਵਿੱਚ, ਉੱਥੇ ਤੁਸੀਂ ਸਾਡੇ ਨਾਲ ਵੀ ਰਾਬਤਾ ਕਾਇਮ ਕਰ ਸਕਦੇ ਹੋ।
ਜੀ।
ਬੱਚਾ ਚਾਹੇ ਤੁਹਾਡਾ ਪਹਿਲੀ ਕਲਾਸ ਵਿੱਚ ਹੈ, ਚਾਹੇ ਬਾਰ੍ਹਵੀਂ ਦੇ ਵਿੱਚ ਹੈ, ਚਾਹੇ ਅੱਠਵੀਂ ਦੇ ਵਿੱਚ ਹੈ, ਚਾਹੇ ਦਸਵੀਂ ਦੇ ਵਿੱਚ ਹੈ, ਕਿਸੇ ਵੀ ਕਲਾਸ ਵਿੱਚ ਹੈ, ਕਿਸੇ ਵੀ ਪੱਧਰ ਤੇ ਹੈ ਬੱਚਾ ਤੁਹਾਡਾ, ਸਾਡੇ ਵੱਲੋਂ ਤੁਹਾਨੂੰ ਕੋਈ ਵੀ ਜਾਣਕਾਰੀ ਇਸ ਬਾਰੇ ਚਾਹੀਦੀ ਹੋਏਗੀ, ਈਵਨ ਅਗਰ ਤੁਹਾਡੇ ਬੱਚੇ ਨੇ ਦਸ ਪਲੱਸ ਟੂ ਕਰ ਵੀ ਲਈ ਹੈ, ਅੱਗੇ ਕਿਹੜੇ ਕੋਰਸਿਸ ਅਵੇਲੇਬਲ ਨੇ A I ਦੇ, ਜਿਹੜੇ ਕਿ ਕਰਨ ਤੋਂ ਬਾਅਦ ਤੁਹਾਡਾ ਬੱਚਾ ਖਾਲੀ ਇੰਡੀਆ ਵਿੱਚ ਨਹੀਂ ਬਾਹਰ ਵੀ ਇਹ ਕੋਰਸਿਸ ਬਹੁਤ ਡਿਮਾਂਡ ਦੇ ਵਿੱਚ ਨੇ, ਉਸ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ।
ਹੂੰ। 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 ਜੀ, ਤਾਂ ਉਹਨਾਂ
ਤੁਸੀਂ ਅਗਰ ਜਿਹੜਾ ਮੇਨ,
ਕਿਉਂਕਿ ਆਉਣ ਵਾਲੇ ਭਵਿੱਖ ਨੂੰ ਲੈ ਕੇ ਕਿਤੇ ਨਾ ਕਿਤੇ ਪੇਰੈਂਟਸ ਚਿੰਤਤ ਹੋ ਜਾਂਦੇ ਆ ਨਾ ਇਸ ਚੀਜ਼ ਨੂੰ ਲੈ ਕੇ, ਮੈਂ ਤਾਂ ਉਹ ਤੁਹਾਡੇ ਤੱਕ ਗੱਲ ਪਹੁੰਚਾ ਰਿਹਾ
ਹਾਂਜੀ ਹਾਂ, ਤੁਸੀਂ ਆਪਾਂ ਥੋੜ੍ਹਾ ਜਿਹਾ ਅਗਰ ਇਤਿਹਾਸਿਕ ਤੌਰ ਤੇ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਮਤਲਬ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਵਿੱਚ ਇੰਡਸਟਰੀ ਆ ਜਿਹੜਾ ਆਪਾਂ
ਜੀ।
ਇੰਡਸਟਰੀਅਲ ਰੈਵੋਲੂਸ਼ਨ ਵਨ ਆਇਆ ਸੀ ਉਹਨਾਂ ਸਮਿਆਂ ਦੇ ਵਿੱਚ, ਜਦੋਂ ਭਾਫ ਦੇ ਇੰਜਣ ਆਏ ਸੀਗੇ।
ਹੂੰ ਜੀ।
ਫਿਰ ਹੌਲੀ ਹੌਲੀ ਤਰੱਕੀ ਹੋਈ, ਫਿਰ ਸਪੇਅਰ ਪਾਰਟ ਬਣਨ ਲੱਗੇ, ਥੋੜ੍ਹੀ ਥੋੜ੍ਹੀ ਇੰਡਸਟਰੀ ਸੈਟਅਪ ਹੋਣ ਲੱਗੀ, ਫਿਰ ਹੌਲੀ ਹੌਲੀ ਕੰਪਿਊਟਰ ਆਏ।
ਹੂੰ ਹੂੰ
ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਸਾਡੇ ਕੋਲ ਛੋਟੇ ਫੋਨ ਹੁੰਦੇ ਸੀਗੇ, ਬਿਨਾਂ ਬਿਨਾਂ ਟੱਚ ਵਾਲੇ ਨੋਕੀਆ ਦੇ ਫੋਨ ਹੁੰਦੇ ਸੀ, ਉਸ ਤੋਂ ਬਾਅਦ ਸਮਾਰਟਫੋਨ ਆਏ ਹੈ।
ਜੀ। ਹੂੰ ਹੂੰ
ਹੁਣ ਕੀ ਹੈ, ਹੁਣ A I ਦੇ ਫੋਨ ਆਉਣ ਲੱਗੇ।
ਜੀ।
ਤਾਂ ਸਮਾਂ ਜਿਹੜਾ ਆਪਦਾ ਸਮਾਂ ਦੇ ਨਾਲ ਤਰੱਕੀ ਹੋਣੀ ਹੀ ਹੋਣੀ ਹੈ ਟੈਕਨੋਲੋਜੀ ਦੀ।
ਹੂੰ
ਤਾਂ ਡਰਨ ਦੀ ਇਸ ਵਾਰੀ ਪੂਰਾ ਲੋੜ ਨਹੀਂ ਹੈਗੀ, ਡਰਨ ਦੀ ਜ਼ਰੂਰਤ ਨਹੀਂ ਹੈ।
ਹੂੰ
A I ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਖਾਲੀ ਅਸੀਂ ਨਹੀਂ ਹੈ, ਜਿਹੜੀਆਂ ਵੱਡੀਆਂ ਵੱਡੀਆਂ ਸਰਕਾਰਾਂ ਨੇ, ਵੱਡੇ ਵੱਡੇ ਮੁਲਕ ਨੇ, ਬਹੁਤ ਪੈਸਾ ਇਸ ਵਿੱਚ ਲਾ ਰਹੇ ਨੇ।
ਹੂੰ
ਪੈਸਾ ਲਾਉਣ ਦਾ ਮੇਨ ਮਕਸਦ ਇਹੀ ਹੈ, ਪਹਿਲੀ ਗੱਲ ਤਾਂ ਇਹ ਅਗਲੇ ਸੌ, ਦੋ ਸੌ, ਤਿੰਨ ਸੌ ਸਾਲ ਜਿਸ ਤਰ੍ਹਾਂ ਮੈਂ ਦੱਸਿਆ, ਇਹ ਚੀਜ਼ ਇੱਥੇ ਹੀ ਰਹੇਗੀ। ਜਿਹੜਾ ਤੇ ਆਉਣ ਵਾਲਾ ਜਿਹੜਾ ਨਵਾਂ ਸਮਾਂ ਹੈ, ਉਹ ਇੱਕ ਨਵੀਂ ਦੁਨੀਆ ਹੈ, ਜਿਸ ਨੂੰ ਤੁਸੀਂ A I ਦੀ ਦੁਨੀਆ ਕਹਿ ਸਕਦੇ ਹੋ, ਡਿਜੀਟਲ ਦੀ ਦੁਨੀਆ ਕਹਿ ਸਕਦੇ ਹੋ, ਜਿਸ ਵਿੱਚ ਬਹੁਤ ਓਪਰਚੁਨਿਟੀਜ਼ ਨੇ ਤਰੱਕੀ ਕਰਨ ਲਈ ਸਾਡੇ ਬੱਚਿਆਂ ਕੋਲ।
ਜੀ। ਹੂੰ ਜੀ।
ਪਰ ਉਸ ਲਈ ਸਾਡੇ ਬੱਚਿਆਂ ਕੋਲ ਰਾਈਟ ਸਕਿੱਲ ਹੋਣੀ ਚਾਹੀਦੀ ਹੈ, ਸਕਿੱਲ ਉਹਨਾਂ ਨੂੰ ਸਿੱਖੀ ਹੋਣੀ ਚਾਹੀਦੀ ਹੈ, ਡਾਇਰੈਕਸ਼ਨ ਕਿਸ ਦਿਸ਼ਾ ਵੱਲ ਜਾਣਾ ਹੈ, ਸਾਡਾ ਟਾਰਗੇਟਸ ਕੀ ਨੇ, ਉਹ ਬੱਚੇ ਨੂੰ ਕਲੀਅਰ ਹੋਣੇ ਚਾਹੀਦੇ ਨੇ, ਤੇ ਸਹੀ ਸਟੈਪ ਸਹੀ ਟਾਈਮ ਤੇ, ਇਹ ਦੋ ਤਿੰਨ ਚੀਜ਼ਾਂ ਦਾ ਸਾਨੂੰ ਜ਼ਰੂਰ ਧਿਆਨ ਰੱਖਣ ਦੀ ਲੋੜ ਹੈ।
ਹੂੰ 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 ਜੀ।
ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਖਾਲੀ ਅਸੀਂ ਨਹੀਂ ਹੈ, ਪੂਰੀ ਦੁਨੀਆ ਹੀ ਇਸ ਵਿੱਚ ਸ਼ਾਮਿਲ ਹੈ ਜੀ।
ਜੀ।
ਬਹੁਤ ਬੱਚੇ, ਬਹੁਤ ਮੁਲਕਾਂ ਦੇ ਬੱਚੇ ਆਲਰੇਡੀ ਤਰੱਕੀਆਂ ਕਰ ਰਹੇ ਨੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਬੈਠ ਕੇ ਕੰਮ ਕਰ ਰਹੇ ਨੇ, ਬਹੁਤ ਸੋਹਣਾ ਪੈਸਾ ਕਮਾ ਰਹੇ ਨੇ।
ਹੂੰ ਹੂੰ ਜੀ।
ਤਾਂ ਉਸੇ ਪ੍ਰੋਸੈਸ, ਉਸੇ ਜਰਨੀ ਦੇ ਤਹਿਤ ਅਸੀਂ ਵੀ ਚਾਹੁੰਦੇ ਹਾਂ ਕਿ ਜੋ ਸਾਡੇ ਸਮਾਜ ਦੇ ਬੱਚੇ ਨੇ ਜਾਂ ਸਾਡੇ ਇਲਾਕੇ ਦੇ ਬੱਚੇ ਨੇ, ਉਹ ਵੀ ਇਸ ਚੀਜ਼ ਵੱਲ ਜੁੜਨ, ਇਸ ਚੀਜ਼ ਬਾਰੇ ਅਵੇਅਰ ਰਹਿਣ, ਇਸ ਚੀਜ਼ ਨੂੰ ਸਿੱਖਣ, ਨਵੀਆਂ ਨਵੀਆਂ ਕੁਝ ਚੀਜ਼, ਕਿਹੜੀ ਕਿਹੜੀਆਂ ਚੀਜ਼ਾਂ ਨਵੀਆਂ ਆ ਰਹੀਆਂ ਨੇ, ਅਪਡੇਟ ਰਹਿਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਨਵੀਆਂ ਕੰਪਨੀਆਂ ਖੁੱਲ੍ਹ ਰਹੀਆਂ ਨੇ ਜਾਂ ਨਵੀਆਂ ਓਪਰਚੁਨਿਟੀਜ਼ ਕ੍ਰੀਏਟ ਹੋ ਰਹੀਆਂ ਨੇ, ਉਹ ਚਾਹੇ ਤੁਹਾਡੀ ਜੌਬ ਦੀਆਂ ਨੇ ਜਾਂ ਤੁਹਾਡੇ ਬਿਜ਼ਨਸ ਦੀਆਂ ਨੇ ਜਾਂ ਹੋਰ ਵੀ ਕਿਸੇ ਤਰ੍ਹਾਂ ਦੀਆਂ ਓਪਰਚੁਨਿਟੀਜ਼ ਹੈਗੀਆਂ ਨੇ, ਉਹ ਓਪਰਚੁਨਿਟੀਜ਼ ਨੂੰ ਸਾਡੇ ਬੱਚੇ ਵੀ ਉਸ ਨੂੰ ਗ੍ਰੈਬ ਕਰਨ, ਉਹਨਾਂ ਉੱਤੇ ਕੰਮ ਕਰਨ, ਤਾਂ ਕਿ ਆਉਣ ਵਾਲਾ ਸਮਾਂ ਸਾਡਾ ਵੀ ਭਵਿੱਖ, ਜੋ ਸਾਡਾ ਭਵਿੱਖ ਹੈ, ਉਹ ਠੀਕ ਹੋ ਸਕੇ।
ਜੀ। ਹੂੰ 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 ਜੀ। ਤਾਂ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡਾ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਨਹੀਂ, ਧੰਨਵਾਦ ਮੈਂ ਤੁਹਾਡੇ ਅਦਾਰੇ ਦਾ ਵੀ ਕਰਦਾ ਜੀ, ਤੁਸੀਂ ਇੱਕ ਜੋ ਆਪਣਾ ਮੰਚ ਦਿੱਤਾ ਹੈ ਕਿ ਸਾਨੂੰ ਗੱਲ ਕਹਿਣ ਦਾ, ਤੇ ਹੈ ਨਾ ਸਾਡਾ ਜੋ ਮੇਨ ਮਕਸਦ ਇਹੀ ਹੈ ਕਿ ਜੋ ਸਾਡੇ ਬੱਚੇ ਨੇ, ਜੋ ਨਵਾਂ ਦੌਰ ਇਹ ਹੈ ਜਾਂ ਨਵੀਂ ਟੈਕਨੋਲੋਜੀ ਹੈ, ਉਹਨਾਂ ਨਾਲ ਜੁੜ ਸਕਣ।
ਹੂੰ
ਤੇ ਬਾਕੀ ਤੁਹਾਡੇ ਮਾਧਿਅਮ ਰਾਹੀਂ ਮੈਂ ਆਪਣੇ ਹਲਕਾ ਸਾਹਨੇਵਾਲ ਦੇ ਵਿੱਚ ਜੋ ਲਗਭਗ ਸਾਡੇ ਕੋਲ ਡੇਢ ਸੌ ਦੇ ਲਗਭਗ ਪਿੰਡ ਹੈ, ਨਗਰ ਪੰਚਾਇਤਾਂ ਨੇ ਜਾਂ ਬਾਕੀ ਸਾਡੇ ਕੋਲ ਚਾਲੀ ਤੋਂ ਪੰਜਾਹ ਵਾਰਡ ਵੀ ਨੇ, ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਜੋ ਪੰਚਾਇਤ ਜਾਂ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਆਪਦੇ ਇਲਾਕੇ ਵਿੱਚ, ਆਪਦੇ ਪਿੰਡ ਵਿੱਚ ਇਸ ਬਾਰੇ ਕੈਂਪ ਲਗਾਓ।
ਜੀ। ਹੂੰ ਜੀ। ਹੂੰ
ਸਾਡੇ ਵੱਲੋਂ ਕੋਈ ਤੁਹਾਨੂੰ ਹੈਲਪ ਦੀ ਲੋੜ ਹੈ, ਕੋਈ ਗਾਈਡੈਂਸ ਹੈ, ਕੋਈ ਅਸਿਸਟੈਂਸ ਚਾਹੀਦੀ ਆ, ਅਸੀਂ ਹਮੇਸ਼ਾ ਤਿਆਰ ਹਾਂ। ਜੋ ਮੇਨ ਮਕਸਦ ਕੀ ਹੈ ਕਿ ਸਾਡੇ ਬੱਚੇ ਵੀ ਇਸ ਤਰੱਕੀ ਦਾ ਹਿੱਸਾ ਬਣ ਸਕਣ। ਧੰਨਵਾਦ ਜੀ।
ਜੀ, ਤਾਂ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਇਹ ਸਨ ਅ, ਨਵਪ੍ਰੀਤ ਸਿੰਘ ਥੁੰਗ, ਜਿਨ੍ਹਾਂ ਨੇ A I ਦੀ ਸਹੀ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਹੈ, ਕਿਉਂਕਿ A I ਨੂੰ ਲੈ ਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਸੀ, ਕਿਉਂਕਿ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਜੇਕਰ A I ਦਾ ਸਹੀ ਇਸਤੇਮਾਲ ਵੀ ਹੋ ਰਿਹਾ ਸੀ, ਕਿਤੇ ਨਾ ਕਿਤੇ ਗਲਤ ਇਸਤੇਮਾਲ ਵੀ ਜ਼ਰੂਰ ਹੋ ਰਿਹਾ ਸੀ। ਪਰ ਜੇਕਰ ਦੇਖਿਆ ਜਾਵੇ ਤਾਂ ਨਵਪ੍ਰੀਤ ਸਿੰਘ ਥੁੰਗ ਉਹਨਾਂ ਨੇ A I ਦਾ ਹਰ ਇੱਕ ਇੱਕੋ ਕੱਲੀ ਕੱਲੀ ਗੱਲ ਸਮਝਾਈ ਆ, ਕਿਉਂਕਿ A I ਦਾ ਕਿਸ ਤਰੀਕੇ ਨਾਲ ਇਸਤੇਮਾਲ ਕਰਦਾ, ਕਿਹੜੇ ਉਹ ਲੋਕ ਜਾਂ ਕਿਹੜੇ ਉਹ ਅ, ਬੱਚੇ ਜਿਹੜੇ A I ਦੀ ਜਾਣਕਾਰੀ ਇਹਨਾਂ ਨਾਲ ਲੈਣੀ ਚਾਹੁੰਦੇ ਹੋਵੇ ਤਾਂ ਇਹਨਾਂ ਨਾਲ ਸੰਪਰਕ ਵੀ ਜ਼ਰੂਰ ਕਰ ਸਕਦੇ ਆ, ਕਿਉਂਕਿ ਇਹਨਾਂ ਨੇ ਦੱਸਿਆ ਕਿ ਅਸੀਂ ਆਨਲਾਈਨ ਕਲਾਸਾਂ ਵੀ ਲਾਉਂਦੇ ਆ ਔਰ ਇੱਕ ਸੰਸਥਾ ਵੀ ਆ, ਔਰ ਜਿਹੜੇ ਵੀ ਬੱਚੇ ਜਾਂ ਜਿਹੜੇ ਸਟੂਡੈਂਟ A I ਦੀ ਸਿਖਲਾਈ ਲੈਣਾ ਚਾਹੁੰਦੇ ਆ ਤਾਂ ਨੀਚੇ ਕੰਟੈਕਟ ਨੰਬਰ ਚੱਲ ਰਿਹਾ, ਕੰਟੈਕਟ ਨੰਬਰ ਤੇ ਸੰਪਰਕ ਵੀ ਜ਼ਰੂਰ ਕਰ ਸਕਦੇ ਆ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥੜੀਆ, ਰਿਪੋਰਟ ਹਲਕਾ ਸਾਹਨੇਵਾਲ।